ਆ ਗਏ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਪੁੱਤ, ਬੈਗ ਬੁੱਕ ਚੱਕ ਕੇ ਬਾਹਰ ਲੈ ਜਾਓ, ਕੀ ਹਾਲ ਬਣਾਇਆ ਬੈੱਡ ਦਾ, ਮੈਂ ਸਾਫ਼ ਕਰਦਾ। ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਅੱਜ ਲੋਹੜੀ?
ਤੇ ਹਾਂਜੀ, ਲੋਹੜੀ ਸ਼ਾਮ ਨੂੰ ਹੁੰਦੀ ਆ। ਮੈਨੂੰ ਐਸ ਮੈਂ ਫਟਾਫਟ ਜਲਦੀ ਜਲਦੀ ਇੱਕ ਪਰੌਂਠਾ ਖਾ ਜਾ, ਮੁੜ ਕੇ ਐਂ ਸਾਰਾ ਦਿਨ ਦਾ ਸਾਰਾ ਦਿਨ ਜਿਹਾ ਟੱਪ ਜਾਂਦਾ ਹੈਗਾ ਸੌਖਾ।
ਇੱਕ ਰੇ ਇੱਕ ਬੁੱਕ।
ਤੇ ਚਾਹ ਨਾਲ ਕੁਛ ਨਾ ਕੁਛ ਖਾ ਲੈਂਦੇ ਆ, ਲੈ ਜਾਂਦੇ ਹੁੰਦੇ ਨਾਲ। ਚਲੋ ਜਲਦੀ ਜਲਦੀ ਨਾ, ਨਾਲ ਤਾਂ ਅਮ, ਸ਼ਾਇਦ ਤੁਹਾਨੂੰ ਕੱਲ ਹਨਾ ਵੀ ਜਿਹੜੇ ਦੋ ਬਲੌਗ ਇਕੱਠੇ ਮਿਲੇ ਹੋਣਗੇ, ਲੋਹੜੀ ਵਾਲੇ ਦਿਨ ਮਿਲੇ ਹੋਣਗੇ। ਤੇ ਇਹ ਜਿਹੜਾ ਲੋਹੜੀ ਵਾਲੇ ਦਿਨ ਜਿਹੜਾ ਆਪਾਂ ਬਲੌਗ ਬਣਾਉਂਦੇ ਆ, ਇਹ ਮਿਲਦਾ ਹੁੰਦਾ ਨੈਕਸਟ ਡੇ। ਇੱਕ ਮਿੰਟ ਪੁੱਤ, ਆਉਣੀ ਮੈਂ।
ਟਾਈਮ ਕਿੰਨਾ ਹੋ ਗਿਆ?
ਕੀ ਹੋ ਗਿਆ?
ਟਾਈਮ ਕਿੰਨਾ ਹੋ ਗਿਆ ਅੰਮਾ?
ਟਾਈਮ ਆਪਣਾ ਬੈਨ ਦਾ ਹੋਇਆ ਪਿਆ। ਤੇ ਚੱਲ ਬਾਕੀ ਆਪਾਂ ਬਲੌਗ ਹੈ ਜਿਹੜਾ ਆ ਕੇ ਕੰਟੀਨਿਊ ਕਰਾਂਗੇ, ਠੀਕ ਹੈ?
ਓਕੇ।
ਅੱਜ ਮੈਂ ਮੈਂ ਬੀਬੀ ਅੱਜ ਮੈਂ ਦੋਨਾਂ ਸੱਸਾਂ ਵਾਲੀਆਂ ਚੀਜ਼ਾਂ ਪਾ ਕੇ ਜਾਣੀ ਆ। ਮੰਮੀ ਦੀ ਕੋਟੀ ਪਾ ਚੱਲੀ ਅੱਜ ਮੈਂ, ਤੇ ਮੈਂ ਕਿਹਾ ਮੰਮੀ ਦੀ ਕੋਟੀ ਨਾਲ ਆ ਬੀਬੀ ਵਾਲਾ ਸਟਾਲ ਆ ਜਿਹੜਾ ਮੈਚ ਕਰਦਾ। ਤੇ ਅੱਜ ਫਿਰ ਮੈਂ ਕਿਹਾ ਮੰਮੀ, ਅੱਜ ਤੁਹਾਡੇ ਦੋਨਾਂ ਜਣਿਆਂ ਦੀਆਂ ਚੀਜ਼ਾਂ ਪਾ ਕੇ ਜਾਊਂਗੀ। ਬੀਬੀ ਦਾ ਸਟਾਲ ਮੈਚ ਕਰਦਾ ਸੀਗਾ, ਵਧੀਆ ਲੱਗਦਾ ਮੈਚ ਕਰਕੇ ਨਾ, ਸੋਹਣਾ। ਫਿਰ ਨਾਲ ਦੁਪੱਟਾ ਜਾਂ ਫਿਰ ਅੱਡ ਅੱਡ ਦੀਆਂ ਚੀਜ਼ਾਂ ਜਿਹੀਆਂ ਹੋ ਜਾਂਦੀਆਂ, ਫਿਰ ਨਾਲ ਦੁਪੱਟਾ ਚੱਕਣਾ ਪੈਂਦਾ, ਤਾਂ ਕਰਕੇ ਫਿਰ ਆਹ ਚੀਜ਼ਾਂ ਜਿਹੀਆਂ ਮੈਚ ਕਰ ਲਈਆਂ, ਠੀਕ ਹੈ? ਚਲੋ ਆਪਾਂ ਆ ਕੇ ਮਿਲਦੇ ਹਾਂ ਹੁਣ ਫਿਰ। ਹਾਂਜੀ, ਜਿਹੜਾ ਆਪਾਂ ਸਾਗ ਕੱਲ੍ਹ ਲੈ ਕੇ ਆਏ ਸੀਗੇ ਤੇ ਉਹਦੀ ਕਟਿੰਗ ਹੈ ਜਿਹੜੀ ਮੰਮੀ ਕਰੀ ਜਾਂਦੀ ਹੈ। ਤੇ ਬਸ ਫਿਰ ਨਾਲ ਦੀ ਨਾਲ ਅੱਗ ਮਚਾ ਕੇ ਆਪਾਂ ਚੁੱਲ੍ਹੇ ਤੇ ਜਿਹੜਾ ਅਮ, ਸਾਗ ਹੈ ਧਰ ਦੇਣਾਗਾ। ਤੇ ਉਹ ਵਾਲਾ ਸਾਰਾ ਆਉਣ ਸਾਰ ਅਸੀਂ ਮੰਜੇ ਤੇ ਪਾਇਆ ਖਲਿਆਰਨ, ਜਿਵੇਂ ਕਹਿੰਦੇ ਹੁੰਦੇ ਹੈਗੇ ਵੀ ਉਹਦੀ ਤਿਆਰੀ ਹੋਈ ਜਾਂਦੀ ਹੈ। ਉਹ ਰਿੱਧੀ ਤੇ ਮਾਘ ਖਾਧੀ, ਦੋ ਚੀਜ਼ਾਂ ਬਣ ਗਈਆਂ। ਸਾਗ ਹਜੇ ਬਣਨਾ ਤੇ ਖਿਚੜੀ ਬਣੀ ਪਈ ਹੈ। ਤੇ ਸਮਰੀਤ ਵਰਗਿਆਂ ਨੇ ਤੇ ਆਉਣ ਸਾਰੀ ਜਾਣੀ ਕਿ ਇਹ ਤਾਂ ਆਪਾਂ ਅਗਲੇ ਦਿਨ ਖਾਂਦੇ ਹੁੰਦੇ ਹੈਗੇ, ਦਹੀਂ ਵਗੈਰਾ ਪਾ ਕੇ ਹਨਾ ਸਾਰਾ ਕੁਝ। ਤੇ ਇਹ ਇਹ ਉਂਝ ਹੀ ਖਾਣ ਲੱਗ ਗਏ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਅੱਜ ਧੁੱਪ ਸੀਗੀ ਦਿਨੇ? ਹਾਂ, ਧੁੱਪ ਤਾਂ ਸੀਗੀ ਪਰ ਠੰਡ ਬਹੁਤ ਹੈ। ਹੁਣ ਫੇਰ ਠੰਡ ਵਾਧੂ ਹੋਈ ਪਈ ਹੈ। ਬੀਬੀ ਨਜ਼ਾਰੇ ਆ,
ਮੈਨੂੰ ਤਾਂ ਨਜ਼ਾਰੇ ਆ।
ਤੈਨੂੰ ਨਜ਼ਾਰੇ ਆ, ਮੈਨੂੰ ਕਿੱਥੇ ਨਜ਼ਾਰੇ, ਮੈਂ ਅੰਦਰ ਤੜੀ ਰਹਿੰਦੀ ਆ ਸਾਰਾ ਦਿਨ, ਮੈਨੂੰ ਕਾਹਦੇ ਨਜ਼ਾਰੇ ਆ?
ਤੈਨੂੰ ਤਾਂ ਹੈਗੇ। ਹਾਂ, ਬਸ।
ਧੁੱਪ ਤਾਂ ਮਿਲਦੀ ਨਹੀਂ, ਜਦੋਂ ਨੂੰ ਘਰੇ ਆਉਣੇ ਉਦੋਂ ਨੂੰ ਧੁੱਪ ਚਲੀ ਜਾਂਦੀ ਆ।
ਹੂੰ।
ਇਹ ਨਵਾਤੀ ਅੱਜ?
ਮਾਤੀਆਂ ਬਥੇਰਾ ਖੋਰੂ ਵੱਢਿਆ ਇਹਨਾਂ ਨੇ।
ਔਰ ਉਹ ਤਾਂ ਵੱਡੇ ਤੇ ਹੁਣ ਇਹਨੂੰ ਠੰਡ ਲੱਗਦੀ ਹੋਊਗੀ।
ਉਹ ਤੇ ਨਵਾਈਆਂ, ਇਹ ਉੱਧਰ ਨਵਾਈਆਂ ਅੰਦਰ।
ਤੇ ਲਓ ਜੀ, ਹੁਣ ਮੈਂ ਕਰਦੀ ਆ ਦੂਸਰਾ। ਅੱਜ ਕੱਲ ਮੈਂ ਦੋ ਵਲੌਗ ਆ ਜਿਹੜੇ ਅਪਲੋਡ ਕਰਤੇ ਸੀਗੇ ਤੇ ਬਣ ਗਏ ਸੀਗੇ ਆਪਣੇ ਕੋਲੇ ਦੋ ਵਲੌਗ। ਤੇ ਹੁਣ ਮੈਂ ਥੋੜੇ ਜਿਹੇ ਕੰਮਕਾਰ ਕਰ ਲਾਂ, ਵਲੌਗ ਦੀ ਐਡੀਟਿੰਗ ਵਗੈਰਾ ਕਰਨ ਵਾਲੀ ਪਈ, ਉਹ ਕਰਦੇ ਆ ਐਡਿਟ ਤੇ ਚਾਹ ਪਾਣੀ ਪੀਨੇ ਆ। ਫਿਰ ਅੱਜ ਹੈਗੀ ਲੋਹੜੀ ਤੇ ਕਈ ਭੈਣ ਭਰਾਵਾਂ ਦੇ ਘਰੇ ਤਾਂ ਚਲੋ ਵਧੀਆ, ਜਾਣੀ ਕਿ ਕਿਸੇ ਨੇ ਕੋਈ ਲੋਹੜੀ ਦਾ ਤਿਉਹਾਰ celebration ਰੱਖਿਆ ਹੋਣਾ ਹਨਾ, ਤੇ ਚਲੋ ਆਪਣੇ ਤਾਂ ਇੱਥੇ ਕੋਈ ਆਪਦੇ ਆਪਦੇ ਘਰੇ ਜਿਹੜੀ ਲੋਹੜੀ ਪਾਉਣੇ ਹੁੰਦੇ ਆ ਜਾਂ ਸੜਕ ਜਿਹੇ ਤੇ ਪਾ ਲੈਂਦੇ ਆ ਉੱਥੇ ਆਪਣੇ ਗੇਟ ਦੇ ਵਿੱਚ। ਚਲ ਅੱਜ ਜਿੱਥੇ ਵੀ ਮਨ ਬਣਿਆ ਲੋਹੜੀ ਪਾਉਣੀ ਹੋਈ ਪਾਵਾਂਗੇ। ਉਧਰ ਬਸ ਪਾਲੇ ਸੁਖਜਿੰਦਰ ਆ ਜਾਊਗਾ, ਹੋਰ ਤਾਂ ਕੌਣ ਹੁੰਦੇ ਆ। ਕੋਈ ਘੰਟਾ ਘੜੀ ਬਹਿ ਕੇ, ਵੈਸੇ ਤਾਂ ਸਾਡੇ ਵਰਗਿਆਂ ਦੀ ਤਾਂ ਰੋਜ਼ ਹੀ ਲੋਹੜੀ ਪਾਈ ਹੁੰਦੀ ਆ ਉਨੀ ਕੁ, ਤੇ ਅੱਜ ਵੱਧ ਪਾਥੀਆਂ ਧਰ ਕੇ ਟੋਕਰੇ ਭਰ ਕੇ ਤੇ ਉੱਥੇ ਪਾ ਲਾਂਗੇ ਆਪਾਂ ਵਿਹੜੇ 'ਚ ਲੋਹੜੀ, ਤੇ ਘੰਟਾ ਬੈਠਾਂਗੇ ਬਾਹਰ, ਗੱਲਾਂ ਬਾਤਾਂ ਕਰਾਂਗੇ, ਟਾਈਮ ਨਾਲ ਨਿਬੇੜਾਂਗੇ ਕੰਮ ਕਰ। ਮੰਮੀ ਆਪਣੇ ਤਾਂ ਅੱਜ ਆਪਾਂ ਸਾਗ ਧਰਨਾ ਤੇ ਅੱਜ ਆਪਣਾ ਕੰਮ ਹੀ ਲੇਟ ਹੋ ਜਾਣਾ। ਲਾ ਕੇ ਵੱਡੀ ਸਾਰੀ ਲੱਕੜ ਤੇ ਟਾਈਮ ਨਾਲ ਕੰਮ ਖਿੱਚ ਦਾਂਗੇ, ਠੀਕ ਹੈ ਬੀਬੀ ਨੂੰ ਜੀ ਕਾਫੀ। ਹਾਂ ਆਪਦਾ ਹੈ ਨਹੀਂ। ਚਲੋ ਜੀ ਹੁਣ ਮੈਂ ਮਾੜੇ ਮਾੜੇ ਨਿੱਕੇ ਮੋਟੇ ਜਿਹੜੇ ਮੰਡੀ ਗਏ ਹੋਏ ਨੇ ਤੇ ਕੰਮ ਨਿਬੇੜਾਂ, ਮੰਗਵਾਵਾਂ ਚੀਜ਼ਾਂ ਤਿਲ ਤੁਲ ਵਗੈਰਾ, ਤੇ ਫੇਰ ਕਰਦੇ ਆਂ ਬਲੌਗ ਨੂੰ ਕੰਟੀਨਿਊ। ਹਾਂ ਲਓ ਜੀ ਟਾਈਮ ਹੋ ਗਿਆ ਸਵਾ ਪੰਜ ਦਾ, ਤੇ ਠਰਨ ਨੂੰ ਇਹਨਾਂ ਦੇ ਵਿੱਚ ਕਿਹੜਾ ਬਰਫ਼ ਐਡ ਹੁੰਦੀ ਹੈ। ਹਾਂਜੀ
ਹਾਂਜੀ,
ਕੈਮਰੇ 'ਚ ਇਹਨੇ ਗੋਰੇ ਕਾਹਤੋਂ ਲੱਗੇ ਜਾਂਦੇ ਸੀ?
ਮੈਂ ਗੋਰਾ ਹੀ ਹਾਂ,
ਬਾਲੇ ਗੋਰੇ ਲੱਗੇ ਜਾਂਦੇ ਇਹਦੇ 'ਚ।
ਕਾਲਾ ਕੋਟ ਪਾਇਆ ਨਾ,
ਕੀ ਆ ਕਾਲਾ ਕੋ ਟਾਈਮ ਨਹੀਂ ਪਾਇਆ, ਕੀ ਬੜਾ ਕਿਸੇ ਗੱਲ ਨੂੰ ਪਾਇਆ, ਧਾਰਾ ਕੱਢਣ ਨੂੰ ਪਾਇਆ।
ਕਿਸੇ ਗੱਲ ਨੂੰ ਪਾਇਆ।
ਹੁਣ ਧਾਰਾ ਕੱਢਣ ਦਾ ਟਾਈਮ ਆ ਗਿਆ। ਦੇਖੀ ਅੱਗੇ ਲੋਹੜੀ ਵਾਲੇ ਦਿਨ ਕਿੰਨੇ ਜਵਾਕ ਵਗੈਰਾ ਆਉਂਦੇ ਹਨਾ ਪਾਥੀਆਂ ਬੁੱਥੀਆਂ ਮੰਗਣ, ਤੇ ਕੋਈ ਵੀ ਨਹੀਂ ਆਇਆ।
ਅੱਜ ਕੋਈ ਨਹੀਂ ਆਇਆਗਾ।
ਮੈਂ ਤਾਂ ਵੇਟ ਕਰੀ ਜਾਂਦੀ ਹਾਂ, ਮੈਂ ਕਿਹਾ ਮੈਂ ਬਲੌਗ ਬਣਾਉਂਗੀ, ਬੱਚੇ ਆਉਣਗੇ।
ਕੋਈ ਉਧਰ ਪਾਲੇ ਨੂੰ ਫੋਨ ਕਰਨਾ, ਆਪਾਂ ਇੱਥੇ ਪਾਵਾਂਗੇ ਲੋਹੜੀ,
ਪਾਲੇ ਤਾਂ ਆ ਜੂਗੀ, ਪਰ ਅੱਜ ਆਪਣਾ ਕੰਮ ਲੇਟ ਹੀ
ਇੱਥੇ ਪਾਵਾਂਗੇ, ਉਹ ਵਿਚਾਲੇ ਪਾਵਾਂਗੇ।
ਉਹ ਤਾਂ ਉਹਨਾਂ ਦੇ ਜਾੜੂ ਚ
ਚੱਲੀ ਜਾਂਦਾ। ਤੇ ਕੱਲ ਨੂੰ ਆਪਾਂ ਜਾਵਾਂਗੇ ਮੇਲਾ ਦੇਖਣ, ਦੇਖਦੇ ਆਂ ਕਿੱਧਰ ਜਾਣ ਦਾ
ਫੋਨ ਕਰਦੇ।
ਹੈ
ਪਲਾਨ ਬਣਦਾ। ਪਾਲੇ ਲੇਟ ਆਊਗੀ
ਲੇਟ ਆਊਗੀ
ਉਹ ਤਾਂ ਸਦੇ। ਹਾਂ ਆਪਾਂ ਵੀ ਲੇਟ ਹੀ ਆ ਪੁੱਤ, ਆਪਣੇ ਵੀ ਲੇਟ ਹੀ ਚੱਲੀ ਜਾਂਦੇ ਆ, ਬਹੁਤ ਲੇਟ ਚੱਲੀ ਜਾਂਦੇ ਆ।
ਉਹਨਾਂ ਨੇ ਵੀ ਸਾਗ ਬਣਾਇਆ।
ਸਾਗ ਬਣਾਇਆਗਾ ਬਸ ਸਾਗ ਕਰਕੇ ਕੰਮ ਲੇਟ ਹੋ ਗਿਆ ਅੱਜ,
ਉਹਨਾਂ ਨੇ ਵੀ
ਫਿਰ ਖਿਚੜੀ ਵੀ ਹੋਊਗੀ ਸੁਬਹ ਨੂੰ, ਖਿਚੜੀ
ਸਾਗ ਕਰ। ਹੂੰ
ਸੁਬਹ ਨੂੰ ਖਿਚੜੀ ਵੀ ਹੋਊਗੀ।
ਦੀ ਵੀ ਹੈਗੀ ਸਾਰਾ ਦਿਨ ਖਾਣ ਦੀ ਬਸ ਆਪਾਂ ਨੂੰ।
ਹੂੰ
ਉੱਤੇ ਉੱਤੇ ਟੋਪੀ ਦਾ ਆਖੇ ਲੱਗ ਜਾ ਫਿਰ ਮੰਨ ਲਿਆ ਕਰ।
ਦੋ ਉਹਨਾਂ ਨੂੰ।
ਹੈਂ, ਚੰਗਾ ਲੱਗਦੀ।
ਬੀਬੀ ਕੱਟੀ ਜਾਂਦੀ ਆ ਅਦਰਕ।
ਹੋਰ ਫਿਰ ਬੀਬੀ ਕਿਵੇਂ
ਮੂਲੀਆਂ ਦਾ ਕੀ ਕਰਨਾ ਹੁਣ,
ਕੀ ਦੱਸਣ ਡਿਆ ਫਿਰ?
ਹੈ? ਤਿਲ ਤੂੰ ਮੈਨੂੰ ਕਹਿੰਦੀ ਇੱਕ ਚਿੱਟੇ ਤਿਲ ਲੈ ਕੇ ਆਈ, ਕਾਲੇ ਤਿਲ ਪਾਉਂਦੇ ਹੁੰਦੇ ਆ।
ਹਾਂ,
ਕਾਲੇ ਤਿਲ ਹੁੰਦੇ ਆ
ਕਾਲੇ ਹੁੰਦੇ ਕਿ ਚਿੱਟੇ ਹੁੰਦੇ ਆ?
ਹਾਂ, ਇਹ ਮੈਨੂੰ ਕਹਿੰਦੀ ਕਹਿੰਦਾ ਚਿੱਟੇ ਤਿਲ ਨਹੀਂ, ਉਹ ਆਂਦੇ ਉਹ ਆਂਦੇ ਬਈ ਕਹਿੰਦੇ ਲੋਹੜੀ ਵਾਸਤੇ ਚਿੱਟੇ ਹੁੰਦੇ ਆ,
ਚਿੱਟੇ ਪਾਉਂਦੇ ਆ।
ਬੀਬੀ, ਤੂੰ ਭੁੱਲੀ ਬੈਠੀ ਆ, ਕਾਲੇ ਤਿਲ ਹੁੰਦੇ ਆ, ਚਿੱਟੇ ਤਾਂ ਖਾਣ ਵਾਲੇ ਰਿਉੜੀਆਂ ਦੇ ਉੱਪਰ ਲੱਗੇ ਹੁੰਦੇ ਆ।
ਆ ਕਾਲੇ ਹੁੰਦੇ ਆ, ਚਿੱਟੇ ਤਾਂ ਖਾਣ ਵਾਸਤੇ ਹੁੰਦੇ ਆ। ਹਾਂ,
ਅੱਛਾ, ਮੈਂ ਕੀ ਕਿਤੇ ਆਇਆ ਹਲਣ ਵੀ ਕਾ ਚਿੱਟੇ ਪਾ
ਹਾਂ
ਨਹੀਂ ਨਹੀਂ ਬੀਬੀ,
ਕਾਲੇ ਪਾ ਤੂੰ।
ਬੀਬੀ ਹੁਣ ਤੂੰ ਵੱਡੀ ਹੋ ਗਈ।
ਤਿਲ ਕਾਲੇ ਹੀ ਹੁੰਦੇ ਆ ਲੋਹੜੀ ਤੇ ਪਾਉਣ ਵਾਸਤੇ।
ਮੈਂ ਕਿਹਾ ਬੀਬੀ ਤੂੰ ਵੱਡੀ ਹੋ ਗਈ,
ਇਹ ਵੀ ਆਖਿਆ ਯਾਰ ਯਾਰ ਕਾਲੇ ਪਾਉਣੇ ਹੁੰਦੇ ਆ।
ਮੈਂ ਕਿਹਾ ਚਿੱਟੇ ਲਿਆਈ।
ਚਿੱਟੇ ਨਹੀਂ ਹੁੰਦੇ ਬੀਬੀ ਰਾਣੀਏ।
ਚਲੋ ਕਾਲੇ ਜਾਂਦੇ ਬੜਾ ਹਾਂ ਬੇਬੇ ਤਾਂ ਤੇ ਮੈਂ ਦੱਸ ਕੇ ਗਿਆ ਵੀ ਮੈਂ ਜਾਣਾ ਕਿ ਨਾ ਜਾਣਾ।
ਬੀਬੀ ਰਾਣੀ ਨੀ, ਬੀਬੀ ਆਦੇ ਮੁੰਡੇ ਦੀਆਂ
ਗੁਰਦੁਆਰੇ ਭੱਜ ਗਿਆ।
ਪਾਪਾ
ਸ਼ਿਕਾਇਤਾਂ ਲਾਉਂਦੀ ਹੈ।
ਹਾਂ।
ਕਿੱਧਰ ਗਿਆ?
ਮੈਂ ਕਰਨੀ ਆ ਗੱਲ।
ਹੈਪੀ ਲੋਹੜੀ, ਹੈਪੀ ਲੋਹੜੀ।
ਉਹਨਾਂ ਤਾਂ।
ਨਿਕਲੇ।
ਚਲੋ ਜੀ, ਤੇ ਸਾਗ ਆਪਣਾ ਪੈ ਗਿਆ ਰੇਜੇ, ਤੇ ਰਿੱਝ ਰਿਹਾ ਵੈਸੇ, ਰੇਜੇ ਪਿਆ ਹਜੇ ਰਿੱਝਿਆ ਨਹੀਂ। ਤੇ ਫੋਟੋ ਕਰ ਲਗੇ, ਫੋਟੋ ਇੱਕ ਬੈਠ ਕੇ ਜੇ। ਇਹ ਚਲੋ ਜੀ, ਹੁਣ ਧਾਰਾਂ ਕੱਢ ਕੇ ਭਾਂਡੇ ਮਾਂਜ ਗਏ। ਕੰਮ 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 ਹਨਾ, ਜਿਉਂਦੇ ਜੀਆਂ ਦੇ ਜਿਹੜੇ ਕੰਮ ਆ ਉਹ ਨਹੀਂ ਮੁੱਕਦੇ, ਜਾਣੀ ਕਿ ਕਲਪਨਾ ਆਪਾਂ ਨੂੰ ਲੱਗੀ ਰਹਿੰਦੀ, ਆਹ ਕੰਮ ਕਰ ਲਗੇ ਤੇ ਆਹ ਕੰਮ ਕਰ ਲਗੇ, ਤੇ ਇਹੀ ਜ਼ਿੰਦਗੀ ਆ। ਲਓ ਜੀ, ਮੰਮੀ ਗਈ ਹੈਗੀ ਪਾਥੀਆਂ ਕੱਢਣ ਲੋਹੜੀ ਪਾਉਣ ਵਾਸਤੇ, ਕਹਿੰਦੇ ਮੈਂ ਟੋਕਰਾ ਕੱਢਿਆ ਵਾਂ ਤੇ ਤੂੰ ਅੱਗ ਨਾ ਬੁਝਣ ਦੇਈਂ। ਤੇ ਆਪਾਂ ਭਾਂਡੇ ਭੁੰਡੇ ਮਾਂਜ ਕੇ ਆ ਗਏ ਸੀ, ਤੇ ਹੁਣ ਮੈਂ ਲੱਗੀ ਆ ਮੂਲੀਆਂ ਕੱਟਣ। ਅਸੀਂ ਤਿੰਨ ਚਾਰ ਮੂਲੀਆਂ ਜਿਹੜੀਆਂ ਸਾਗ ਦੇ ਵਿੱਚ ਪਾਉਣੇ ਹੁੰਦੇ ਆ। ਬੀਬੀ ਵਰਗੇ ਪਾਉਂਦੇ ਹੀ ਆ ਪਹਿਲਾਂ ਤੋਂ, ਆਖਦੇ ਹੁੰਦੇ ਤੇਜ਼ਾਬ ਨਹੀਂ ਬਣਦਾ। ਦੇਖੋ, ਜਾਣੀ ਕਿ ਸਾਰੇ ਆਪਦੇ ਢੰਗ ਤਰੀਕੇ ਨਾਲ ਬਣਾਉਂਦੇ ਹੁੰਦੇ ਆ, ਪਰ ਵੀ ਆਪਾਂ ਮੂਲੀ ਵੀ ਜਦੋਂ ਸਾਗ ਰਿੱਝਣ ਲੱਗ ਜਾਂਦਾ ਜਾਣੀ ਕਿ ਉਦੋਂ ਮੂਲੀ ਆਪਾਂ ਕੱਟ ਕੇ ਵਿੱਚ ਪਾ ਦਿੰਦੇ ਹਾਂ। ਵਾਹਵਾ ਸਾਰੀਆਂ ਲਾਤੀਆਂ ਸੀਗੀਆਂ ਲੱਕੜਾਂ, ਲੈ ਕੰਮ ਘਰ ਦੂਜੇ ਚੱਲੀ ਜਾਣਗੇ ਤੇ ਨਾਲੇ ਵਿੱਚ ਹੀ ਸਾਗ ਰਿੱਝੀ ਜਾਊਗਾ, ਕਿਉਂਕਿ ਮੰਮੀ ਦੀ ਡਿਊਟੀ ਚੁੱਲ੍ਹੇ ਤੇ ਹੀ ਹੁੰਦੀ ਹੈ, ਤੇ ਉਹ ਨਾਲੇ ਆਟਾ ਉਟਾ ਗੁੰਨ ਲੈਣਗੇ ਕੋਲੇ ਬਹਿ ਕੇ ਤੇ ਨਾਲੇ ਸਾਗ ਦੇ ਹੇਠਾਂ ਅੱਗ ਉੱਗ ਕਰੀ ਜਾਣਗੇ। ਵੈਸੇ ਸਾਰੇ ਹੀ ਹਨਾ ਲੋਹੜੀ ਵਾਲੇ ਦਿਨ ਬਣਾਉਂਦੇ ਹੁੰਦੇ ਆ ਸਾਗ, ਤੇ ਅਗਲੇ ਦਿਨ ਕਈ ਘਰ ਹੁੰਦੇ ਜਿਵੇਂ ਖਿਚੜੀ ਖਾਂਦੇ ਆ, ਜਿਵੇਂ ਆਪਾਂ ਵੀ ਖਿਚੜੀ ਵੀ ਬਣਾ ਰੱਖੀ ਆ, ਕੱਲ੍ਹ ਨੂੰ ਖਿਚੜੀ ਖਾਵਾਂਗੇ। ਕਈ ਹੁੰਦੇ ਆ ਵੀ ਖੀਰ ਪ੍ਰਸ਼ਾਦ ਬਣਾ ਕੇ ਖਾਂਦੇ ਆ। ਮੈਂ ਕੱਟ ਕੇ ਰੱਖਤੀ ਮੂਲੀ, ਹੁਣ ਮੰਮੀ ਨੇ ਜਦੋਂ ਪਾਉਣੇ ਹੋਣਗੇ ਮੂਲੀਆਂ ਵਿੱਚ ਉਦੋਂ ਪਾ ਦੇਣਗੇ। ਸਿੰਮੂ ਵਰਗਿਆਂ ਨੂੰ ਵੀ ਨਾਲ ਰਲਾ ਰੱਖਿਆ ਮੰਮੀ ਨੇ, ਪਾਥੀਆਂ ਕੱਢੀ ਜਾਂਦੀ। ਕੀ ਹੋ ਗਿਆ? ਲਓ ਜੀ, ਹੂੰ ਨਾਲ ਲਾਤੀ ਪਾਥੀ, ਪਾਥੀ ਦੇ ਨਾਲ ਜਿਹੜੀ ਅੱਗ ਚੱਲੀ ਜਾਊਗੀ। ਆਪਾਂ ਜਿਵੇਂ ਕੱਲ੍ਹ ਬਲੌਗ ਦੋ ਅਪਲੋਡ ਕੀਤੇ ਸੀ, ਜੇ ਕਿਸੇ ਭੈਣ ਭਰਾ ਨੇ ਬਲੌਗ ਨਹੀਂ ਦੇਖਿਆ ਹੋਣਾ ਤਾਂ ਪਲੀਜ਼ ਆਪਣੇ ਖੇਤ ਵਾਲਾ, ਤੇ ਇਹ ਤੋਂ ਪਹਿਲਾਂ ਬਣਾਇਆ ਸੀਗਾ ਆਪਾਂ ਡੇਲੀ ਰੂਟੀਨ ਵਾਲਾ, ਤੇ ਉਹ ਬਲੌਗ ਹੈ ਜਿਹੜੇ ਪਲੀਜ਼ ਜ਼ਰੂਰ ਫੁੱਲ ਵਾਚ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਚੈਨਲ ਨੂੰ ਪਲੀਜ਼ ਜੋ ਵੀ ਭੈਣ ਭਰਾ ਹਨਾ ਦੇਖਦੇ ਆ ਹਨਾ, ਕਿ ਪਤਾ ਨਹੀਂ ਕਿੰਨੀ ਪਰਸੈਂਟੇਜ ਹੋਰ ਮੇਰੇ ਇੱਕਦਮ ਮਾਈਂਡ ਜਿਹੇ ਚੋਂ ਨਿਕਲ ਗਿਆ ਵੀ ਭੈਣ ਭਰਾ ਬਲੌਗ ਤਾਂ ਵਾਚ ਕਰਦੇ ਨੇ ਤੇ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਤਾਂ ਜਲਦੀ ਜਲਦੀ ਸਬਸਕ੍ਰਾਈਬਰ ਵਧਣ, ਸਪੋਰਟ ਕਰਿਆ ਕਰੋ ਪਲੀਜ਼, ਵਲੌਗ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਲਓ ਜੀ, ਅੱਗ ਆਪਣੀ ਜਿਹੜੀ ਪੂਰੀ ਚੱਲੀ ਜਾਂਦੀ ਹੈ ਤੇ ਮੰਮੀ ਨੂੰ ਕਵਾਂ ਆ ਜਾ ਧਾਰ ਕੱਢ ਕੇ ਲਿਆਉਣਾ। ਸੁਖਜਿੰਦਰ ਮੈਨੂੰ ਹੱਸਣ ਲੱਗ ਜਾਂਦਾ, ਗਾਂ ਪਾਈ ਆ ਤਾਂ ਦੁੱਧ ਦਿੰਦੀ ਆ, ਪਾਈ ਆ ਤੇ ਕਿੱਥੇ ਦਿੰਦੀ, ਜਾਣ ਕੇ ਮਜ਼ਾਕ ਕਰਨ ਲੱਗ ਜਾਂਦਾ। ਡੂਢ ਕਿਲੋ ਦੁੱਧ ਤੇ ਤੇ ਛੱਡਣੀਆਂ ਪੈਂਦੀਆਂ ਗਾਂਆਂ ਜਦੋਂ ਟਾਈਮ ਹੋ ਜਾਂਦਾ ਸੂਣ ਦਾ। ਆਪਾਂ ਨੂੰ ਆਪਣੀਆਂ ਗਾਈਆਂ ਧੱਕੇ ਨਾਲ ਛੱਡਦੇ ਆ ਦੁੱਧ, ਜਾਣੀ ਕਿ ਸੁੱਖ ਨਾਲ ਹੈਗਾ ਥੱਲੇ, ਵਧੀਆ ਦੇਈ ਜਾਂਦੀਆਂ। ਮੇਰਾ ਉਹਨਾਂ ਕੰਨੀ ਧਿਆਨ ਹੈ। ਲਓ ਜੀ, ਸਾਗ ਸਾਗ ਆਪਣਾ ਕੀ ਬਣ ਤੇ ਮੰਮੀ ਵੈਸੇ ਇਹਨੂੰ ਘੋਟਣ ਲੱਗਦੇ ਆ। ਉਹਨਾਂ ਕੁ ਸਾਗ ਹੀ ਆਪਾਂ ਘੋਟਾਂਗੇ ਜਿੰਨਾ ਕੁ ਹਨਾ ਹੁਣ ਖਾਣਾ ਹੋਵੇ। ਹੂੰ, ਸਾਰਾ ਨਹੀਂ ਘੋਟ ਕੇ ਰੱਖਦੇ। ਤੇ ਮੈਂ ਇੱਥੇ ਚੁੱਲ੍ਹੇ ਤੇ ਲੱਗਦੀ ਆ ਰੋਟੀ ਤੇ ਉਧਰ ਬੀਬੀ ਤੇ ਪਾਪਾ ਕਹਿੰਦੇ ਵੀ ਸਾਨੂੰ ਤਾਂ ਪਾ ਕੇ ਦਿਓ ਲੋਹੜੀ, ਅਸੀਂ ਤਾਂ ਬੈਠਦੇ ਹਾਂ, ਅਸੀਂ ਬੈਠਾਂਗੇ ਬਾਅਦ ਚ।
ਹੂੰ। ਬਾਏ ਬਾਏ ਭਾਈ, ਲੋਹੜੀ ਹੈ, ਪੈਗ ਪੁੱਗ ਵੀ ਲਿਆਓ।
ਲਓ ਜੀ, ਮੈਂ ਰੋਟੀ ਪਕਾਵਾਂ ਫਿਰ ਛੇਤੀ ਛੇਤੀ ਵਿਹਲੇ ਹੋਈਏ। ਇਹ ਕਹਿੰਦੇ ਅਸੀਂ ਆਪਦੀ ਡਿਊਟੀ ਪਹਿਲਾਂ ਨਿਭਾਵਾਂਗੇ, ਪਹਿਲਾਂ ਬੈਠ ਜਾਂਗੇ ਤੇ ਫਿਰ ਠੰਡ ਹੋ ਜਾਣੀ ਆ, ਫਿਰ ਅਸੀਂ ਬੈਠੇ ਰਵਾਂਗੇ, ਹਨਾ ਮੰਮੀ? ਪਹਿਲਾਂ ਉਹ ਕਹਿੰਦੇ ਅਸੀਂ ਡਿਊਟੀ ਨਿਭਾ ਦਿੰਦੇ ਹੁੰਦੇ ਹਾਂ। ਸਾਡੇ ਵਾਸਤੇ ਕਹਿੰਦੇ ਛੋਟੀ ਤੂੰ ਹੀ ਪਾ ਦਿਓ, ਫਿਰ ਤੁਸੀਂ ਬੰਦੇ ਜ਼ਿਆਦੇ ਹੋਵੋਗੇ, ਫਿਰ ਤੁਸੀਂ ਤੂੰ ਆਪਦੀ ਜਿਹੜੀ ਲੋਹੜੀ ਹੈ ਉਹ ਵੱਡੀ ਕਰ ਲਿਓ। ਹਾਂ, ਆਪਾਂ ਰੋਟੀ ਟੁੱਕ ਕਰਨਾ, ਉਹ ਹੈਗੇ ਵਿਹਲੇ ਬੰਦੇ। ਰੋਟੀ ਦਿੰਦੀ ਆ ਪੁੱਤ। ਲਓ ਜੀ, ਚੁੱਲ੍ਹੇ ਤੇ ਆਪਾਂ ਰੋਟੀ ਲੱਗ ਗਏ ਬਣਾਉਣ ਤੇ ਜਿਹੜੀ ਆਏਂ ਬਣ ਬਣ ਕੇ ਲੈਂਦੀਆਂ ਨਾ ਜਿਹੜੀਆਂ ਰੜ ਰੜ ਕੇ, ਉਹ ਰੋਟੀ ਲੱਗਦੀ ਹੈ ਟੇਸਟੀ। ਤੇ ਬੱਚੇ ਵੀ ਬੈਠ ਗਏ ਇੱਥੇ ਵਿਛਾ ਕੇ ਚਾਦਰ।
ਲੈ ਆ ਪਿਆ ਤੁਹਾਡਾ ਪਾਣੀ।
ਆ ਲਓ, ਕੋਲੇ ਬਹਿ ਕੇ ਖਾਇਆ ਕਰੋ, ਗਰਮ ਗਰਮ, ਗਰਮੋ ਗਰਮ।
ਬਣਾ ਦੇ ਨਾ ਮੈਂ ਕਲੋ।
ਲੈ ਕਿਉਂ ਰੋਟੀ ਤੇ?
ਲੈ।
ਇੱਕ ਆ ਸਕੀਮ ਵੀ ਦੱਸਿਓ ਕੌਣ ਕਰਦਾ ਹੁੰਦਾ ਇਦਾਂ, ਡੱਕੇ ਦੇ ਉੱਪਰ ਲੀਰ ਵਲੇਟ ਕੇ ਤੇ ਫਿਰ ਅਸੀਂ ਰੋਟੀਆਂ ਨੂੰ ਚੋਪੜਦੇ ਹੁੰਦੇ ਆ। ਮੰਮੀ ਦੀ ਸਕੀਮ ਹੈ ਇਹ। ਕਿਵੇਂ ਬਣਿਆ ਸਾਗ?
ਟੇਸਟੀ ਆ।
ਟੇਸਟੀ। ਬੀਬੀ ਉੱਥੇ ਬੈਠੇ ਆ।
ਹਾਂਜੀ।
ਚਲੋ ਜੀ, ਆਪਾਂ ਲਾਈਏ ਰੋਟੀ।
ਆਪਾਂ ਵੀ ਥੋੜੀ ਆਪਾਂ ਲੇਟ ਹੋ ਗਏ ਅੱਜ।
ਬਸ ਬਣਾ ਤੀਆਂ ਰੋਟੀਆਂ, ਦੋ ਜਣਿਆਂ ਨੇ ਖਾ ਲਈਆਂ, ਤੁਸੀਂ ਚਾਰ ਜਣਿਆਂ ਨੇ ਖਾ ਲਈਆਂ, ਅਸੀਂ ਰਹਿ ਗਏ।
ਲਓ ਜੀ, ਪ੍ਰਸ਼ਾਦਾ ਆਪਾਂ ਛਕ ਲਿਆ ਤੇ ਪਹਿਲਾਂ ਆਪਣਾ ਧੂਈ ਪਾਈ ਹੋਈ ਸੀਗੀ। ਵੈਸੇ ਬੀਬੀ ਕਹਿੰਦੀ ਵੀ ਚਲੋ ਧੂਈ ਪਾ ਲਓ, ਠੰਡ ਆ ਹਜੇ, ਚਲੋ ਲੋਹੜੀ ਆ ਕਿ ਬਾਅਦ ਚ ਚੈਨ ਦੇ ਪਾਤੀਆਂ ਹੋਰ। ਤੇ ਬੀਬੀ ਕਹਿੰਦੀ ਮੈਂ ਫਿਰ ਅੰਦਰ ਜਾਣਾ ਹਜੇ, ਰਮਣਾ ਵਰਗੇ ਤਾਂ ਹਜੇ ਰੋਟੀ ਖਾਈ ਜਾਂਦੇ ਆ ਹਨਾ।
ਪਾਸੀ ਪਾਸੀ ਗੇੜ ਲਿਓ।
ਤੇ ਉਸ ਤੋਂ ਬਾਅਦ ਉਧਰੋਂ ਆਉਣਗੇ ਸੁਖਜਿੰਦਰ ਵੀ ਤੇ ਪਾਲੇ ਵੀ, ਤੇ ਆਪਾਂ ਫਿਰ ਉਹ ਹੋਰ ਪਾਥੀਆਂ ਰੱਖ ਕੇ ਤੇ ਫਿਰ ਆਪਾਂ ਜਾਣੀ ਕਿ ਜਿਹੜਾ ਕਰਦੇ ਹੁੰਦੇ ਆ ਲੋਹੜੀ ਦਾ ਕਾਰ ਵਿਹਾਰ ਉਹ ਕਰਾਂਗੇ।
ਪਾਸੀ ਪਾਸੀ ਖੇਡ ਲਓ।
ਪਰ ਪਾਪੇ ਨੇ ਤੇ ਬੀਬੀ ਨੇ ਇਹਦੇ ਉੱਤੇ ਹੀ ਪਾਤੇ ਆ ਤਿਲ, ਧੂਈ ਦੇ ਉੱਤੇ ਹੀ ਤਿਲ ਪਾਤੇ ਆ।
ਮਗਰ ਮਗਰ ਗੋਆ ਹੈ।
ਤੇ ਹਾਂ ਹਾਂ ਪਾਥੀਆਂ ਤਾਂ ਲੱਗੀਆਂ ਹੀ ਆ।
ਪਾਥੀਆਂ ਲੱਗੀਆਂ ਹੋਈਆਂ।
ਚਲੋ
ਚੱਲ ਵਧੀਆ ਰੰਗ।
ਇਹ ਵੀ ਤਾਂ ਲੋਹੜੀ ਆ ਇੱਕ ਤਰ੍ਹਾਂ ਦੀ, ਇਹ ਕਿਹੜਾ ਆਪਾਂ ਉਹ ਅੱਗ ਤਾਂ ਇਹ ਵੀ ਅੱਗ ਹੀ ਆ ਹਨਾ, ਲੋਹੜੀ ਹੀ ਆ, ਉਵੇਂ ਹੀ ਬਣਨੀ ਆ।
ਹਾਂ
ਆਪਾਂ ਐ ਵੀ ਚਲੋ ਹੋਰ ਚਾਰ ਪਾਥੀਆਂ ਧਰ ਦਿਆਂਗੇ।
ਹਾਂ, ਲੋਹੜੀ ਬਣ ਜੇ।
ਤੇ ਹੁਣ ਇਹਨਾਂ ਨੇ ਮੈਨੂੰ ਪਤਾ ਵੀ ਇਹਨਾਂ ਦੀ ਤਿਆਰੀ ਅੰਦਰ ਜਾਣ ਦੀ ਹੈ, ਵੀ ਜਿਹੜੇ ਇਹ ਛੇਤੀ ਤਿਲ ਪਾ ਕੇ ਕੰਮ ਨਿਬੇੜਨ ਵਾਲੇ ਪਾਸੇ ਹੋ ਗਏ ਨਾ ਦੋਨੇ ਮਾਂ ਪੁੱਤ, ਹੁਣੇ ਭੱਜਣਗੇ ਅੰਦਰ ਨੂੰ, ਘਰਾੜੇ ਮਾਰਨਗੇ ਫਿਰ ਜਾ ਕੇ ਜ਼ੋਰ ਜ਼ੋਰ ਦੀ।
ਅਸੀਂ ਤਾਂ ਮਾਰਨ ਲੈ ਲੈ ਗੋਲੀਆਂ ਘਰਾੜੇ ਮਾਰਨ।
ਇੰਨਾ ਨਾ ਬਣਾ ਪਿਆ ਯਾਰ।
ਇਹਨਾਂ ਨਾ ਬਦਨਾਮ ਕਰਿਆ ਕਰੋ ਆਦਾ। ਤੇ ਹੋਰ ਹੁਣ ਤੂੰ ਵੇਖਣ ਵਾਲਾ ਹੁੰਨਾ ਜਦੋਂ ਰਾਤ ਨੂੰ ਮਾਰਦਾ ਘਰਾੜੇ।
ਘਰਾੜੇ ਤਾਂ ਵੱਜਦੇ ਆ, ਰਾਤ ਵੱਜਦੇ ਸੀ। ਹੁਣ ਤੇ ਉਧਰ ਰੌਣ ਕਰੀ ਜਾਵੇ ਆ ਹਰਿੰਦਰ, ਉਹ
ਹੂੰ ਓ
ਉਹ ਆਪ ਘਰਾੜੇ ਮਾਰਦੀ ਆ।
ਅੱਛਾ
ਹਾਂ, ਦੁੱਖ ਲਾਈ ਬੈਠੀ ਚਿਹਰੇ ਇੱਥੇ ਉਹਦੇ ਦੁੱਖ ਲਾਈ ਬੈਠੀ।
ਚਲੋ ਆਪਾਂ ਫਿਰ ਹਜੇ ਹੋਰ ਪਾਥੀਆਂ ਧਰ ਕੇ ਤੇ ਆਪਾਂ ਪਾਵਾਂਗੇ ਤਿਲ, ਮਿਲਦੇ ਹਾਂ ਆਪਾਂ ਤੁਹਾਨੂੰ।
ਇੱਧਰ ਜਲਾ ਦਿੰਨੀ ਇੱਕ।
ਧਿਆਨ ਨਾਲ।
ਖੜ ਜਾ ਪੁੱਤ। ਪਹਿਲਾਂ ਆਪਣੇ ਧੂਈ ਸੀਗੀ, ਧੂਈ ਨੂੰ ਹੁਣ ਆਪਾਂ ਲੋਹੜੀ ਦੇ ਵਿੱਚ ਕਨਵਰਟ ਕਰ ਰਹੇ ਹਾਂ।
ਹਾਂ ਹਾਂ, ਹੁਣ ਲੋਹੜੀ ਬਣਾ ਰਹੇ ਆ।
ਐ, ਮੰਮੀ, ਮੈਂ ਮੂੰਗਫਲੀ ਲੈ ਆਵਾਂ?
ਲਿਆਉਣੇ ਆ ਬਸ, ਸਾਰਾ ਕੁਝ ਲੈ ਕੇ ਆਵਾਂਗੇ ਆਪਾਂ,
ਨਾ ਪੁੱਤ ਭੰਨਣਾ, ਭੰਨ ਕੇ ਥੋੜੀ ਲਾਉਣੀ ਆ।
ਮੰਮੀ, ਰੋੜੀਆਂ ਵੀ ਖਾ, ਦੋਨੇ ਖੰਡ ਵਾਲੀਆਂ ਵੀ, ਗੁੜ ਵਾਲੀਆਂ, ਸਾਰਾ ਕੁਝ ਲੈ ਆਏ।
ਬਸ ਇੱਥੇ ਸੇਕ ਰਹਿਣ ਦੀ, ਹਵਾ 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 ਰਹਿਣ ਦੀ। ਬਸ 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 ਆਪੀ
ਸਾਰਾ ਕੁਝ ਲਿਆਵਾਂਗੇ।
ਹੂੰ
ਬਹੁਤ ਹੈ। ਇੰਨੀਆਂ ਪਾਥੀਆਂ ਦੀ ਅੱਗ ਤਾਂ ਅੱਧੀ ਰਾਤ ਤੱਕ ਚੱਲੂਗੀ।
ਆ ਧਰ ਦੇ ਫਿਰ।
ਉਹ ਦੂਜੀਆਂ ਪਾਥੀਆਂ ਨਾ ਟੋਕਰੇ 'ਚ ਪਾ ਕੇ ਅੰਦਰ ਰੱਖ ਦਿਓ।
ਉਰੇ ਆ ਤੂੰ,
ਪਾ ਪਾਥੀਆਂ ਉਹ
ਪਾਥੀਆਂ ਪਾਵਾ ਚੱਕ ਇਧਰੋਂ। ਆਹ ਪਾਥੀਆਂ ਸਾਰੀਆਂ ਟੋਕਰੀ ਚ ਪਾ ਦੇ।
ਤੇਲ ਤੋਂ ਤੇਲ ਤੋਂ ਅੰਦਰ ਰੱਖ ਦਿਓ।
ਡੈਡੀ
ਹਲੋ ਜੀ, ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਾਂ ਆਪਣੇ ਕੰਮ ਕਾਰ ਸਾਰੇ ਲਏ ਸੀਗੇ ਨਿਬੇੜ ਤੇ ਹੁਣ ਆਪਾਂ ਬੈਠਦੇ ਹਾਂ ਲੋਹੜੀ ਤੇ ਤੇ ਸੱਦਦੇ ਹਾਂ ਆਪਾਂ ਪਾਲੇ ਵਰਗਿਆਂ ਨੂੰ। ਆਜੋ। ਪਤਾ ਨਹੀਂ ਕੈਮਰੇ ਜਾਂ ਹਾਂ ਧੁੰਦ ਜੀ ਦਾ ਕਰਕੇ ਕਿਵੇਂ ਜੀ ਹੋਰ ਹੀ ਹੋ ਜਾਂਦਾ ਕੈਮਰਾ, ਅੱਗੋਂ ਕਲੀਅਰ ਨਹੀਂ ਆਉਂਦੀ ਹੈਗੀ ਵੀਡੀਓ। ਪਤਾ ਨਹੀਂ ਧੁੰਦ ਜੀ ਆ ਜਾਂਦੀ ਹੈ ਮੂਹਰੇ, ਦੇਖੀ ਵੀਡੀਓ ਬਿਲਕੁਲ ਵੀ ਕਲੀਅਰ ਨਹੀਂ ਆਉਂਦੀ।
ਨਾ ਧੂਆਂ ਧੂਆਂ ਜਾਂ ਨਾ ਹੋਵੇ।
ਹੂੰ ਹੂੰ ਇੰਨਾ ਅੱਗੇ ਨਾ ਕਰ ਬੱਤ।
ਹੁਣ ਇਹਦੇ ਵਿੱਚ ਨਾ ਵੱਜੋ, ਪੈਰ ਪੂਰ ਵਿੱਚ ਨਾ ਮਾਰਿਓ।
ਵਿੱਚ ਸਮਰੀ ਤੇ ਚੁਕਾ ਕੇ ਮੈਨੂੰ
ਸਾਰੇ ਪਾਵਾਂਗੇ। ਖੜ ਜਾ ਰਾ ਵਾਲੇ।
ਨਵ ਬੋਲਦੀ ਹੁਣ ਜਗਾ।
ਮੈਂ ਕੀ ਬੋਲਾਂ?
ਲੈ ਬਾਪਾ ਪਾਪਾ
ਦਲਿੱਦਰ ਜਾ। ਸਾਰਾ
ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ
ਦਲਿੱਦਰ ਜਾ ਦਲਿੱਦਰ ਦੀ ਜੜ
ਜੜ ਚੁੱਲ੍ਹੇ
ਚੁੱਲ੍ਹੇ ਪਾ।
ਚੁੱਲ੍ਹੇ ਪਾ, ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਪਾ, ਜੜ ਚੁੱਲ੍ਹੇ ਪਾ। ਵੇਖੋ ਬਈ, ਵੇਖ ਲਾਟ ਨਿਕਲਦੀ।
ਕਿਆ ਬਾਤਾਂ ਨੇ।
ਪਿੱਛੇ ਨੂੰ ਹੋ ਜਾਓ। ਹਾਂ,
ਤੇਲ ਹੁੰਦਾ ਇਹਨਾਂ ਚ।
ਖੁਸ਼ ਹੁੰਦੀ ਹੈ ਲੋਹੜੀ।
ਰਿਉੜੀ ਖਵਾ ਦਿਓ ਲੋਹੜੀ ਨੂੰ।
ਮੈਂ ਖਵਾਤੀ ਸੀ ਪਹਿਲਾਂ, ਸਿੱਟਤੀ ਸੀ।
ਆ ਲੋ ਵੀ ਆ ਖਵਾਤੀ ਰੋਟੀ।
ਆ ਠੂਠੀ ਕਿਹਦੀ ਪਈ ਆ?
ਮੈਂ ਬਿਮਾਰੀ ਹੈ
ਪਾਲੇ ਲਿਆਈ ਆ ਆਪਣੇ ਤਾਂ ਰਹਿ ਗਈ।
ਮੈਂ ਖਵਾਤੀ ਰੋੜੀ ਖਵਾਤੀ।
ਤੂੰ ਵੀ ਬਾਰ ਵੀ ਭੁੱਲੇ ਸੀ।
ਨਾ ਪਰਤਾ ਮੈਂ
ਹਾਂ,
ਮੈਨੂੰ ਵੀ ਦੇ।
ਦੋ ਲਿਆਂਦੀਆਂ ਸੀ।
ਪਰ ਦੁਕਾਨ ਤੋਂ ਲੈ ਕੇ ਆਏ ਸੀ ਜਾ ਕੇ ਉਦੋਂ।
ਮੰਗਾਈਆਂ ਸੀ, ਇਹਨਾਂ ਨੇ ਲਿਆਂਦੀਆਂ ਸੀ ਰਾਤ ਨੂੰ।
ਆਹ
ਇਹਨੇ ਯਾਦ ਹੀ ਨਹੀਂ ਕਰਾਈਆਂ ਰਮਨ ਨੇ ਅੱਜ।
ਮੈਂ ਵੀ ਮੈਂ ਵੀ ਸਿੱਟਾਂ ਤੇ ਇੱਕ
ਕਿਹਾ ਤਾਂ ਸੀ ਮੈਂ ਤੁਹਾਨੂੰ, ਭੁੱਲ ਗਏ।
ਕੀ ਹੈ?
ਮੂੰਗਫਲੀ ਵੀ ਸਿੱਟੂੰਗੀ।
ਉਹ ਯਾਰ ਇੱਕ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੀਆਂ ਨਹੀਂ ਯਾਦ ਰਹਿੰਦੀਆਂ।
ਹੂੰ,
ਮੈਂ ਰਾਤ ਨੂੰ ਭਾਅ ਪਿਓ ਕੇ ਗਿਣਤੀ ਪੇ ਲੈ ਕੇ ਆਈ ਹਾਂ ਦੁਕਾਨ ਤੋਂ ਲੈ ਕੇ
ਬਸ ਕਰੇ।
ਹੁਣ ਜਦੋਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕੱਲ ਇਹਨਾਂ ਨੇ ਚੌਲਾਂ ਦੀਆਂ ਜਿਹੜੀਆਂ ਪਿੰਨੀਆਂ ਬਣਾਉਣੀਆਂ ਸੀ, ਉਹਦੇ ਵਾਸਤੇ ਠੂਠੀ ਮੰਗਾਈ ਸੀ, ਉਦੋਂ ਹੀ ਕਹਿ ਜਾਂਦੀਆਂ ਵੀ ਦੋ ਠੂਠੀਆਂ ਵੱਧ ਨਹੀਂ।
ਮੈਂ ਵੀ ਸਿੱਟਾਂ।
ਤੇ
ਯਾਦ ਹੀ ਨਹੀਂ ਆਇਆ ਉਦੋਂ।
ਫਿਰ ਗੱਲ ਤਾਂ ਉਹੀ ਹੈ, ਫਿਰ ਮੇਰੇ ਵੀ ਯਾਦ ਨਹੀਂ ਆਇਆ, ਹਨਾ
ਜਦੋਂ ਅੱਜ ਸਾਡੇ ਵੀ ਅੱਜ ਮੰਡੀ ਗਏ ਸੀ ਨਾ ਇਹਨਾਂ ਨੂੰ
ਚੱਲ ਕੋਈ ਚੱਲ
ਵੀ।
ਤਿਲ ਯਾਦ ਆਏ ਤੇ
ਕੋਈ
ਚਲੋ ਇਹ ਕਿਹੜਾ ਜ਼ਰੂਰੀ ਹੁੰਦਾ।
ਨਾ
ਚੱਲ ਕੋਈ ਨੀ, ਤੇਰਾ ਆਪਾਂ ਖਾਈ ਜਾਣਾ ਖੋਪਾ ਤਾਂ ਕਦੋਂ ਮਰਜ਼ੀ ਲਿਆ ਕੇ ਖਾ ਲਓ।
ਸਿੱਟਤੀ ਮੈਂ ਉਹ ਵਾਲੀ ਪਾਣੀ ਤੇ ਵੀ ਸਿੱਟਤੀ ਤੇ ਰਗੋੜੀ
ਹੁਣ ਤਾਂ ਦੁਕਾਨਾਂ ਤੇ ਆਵਾਂ, ਅੱਗੇ ਦੁਕਾਨਾਂ ਤੋਂ ਮਿਲਦਾ ਨਹੀਂ ਸੀਗਾ, ਅੱਗੇ ਲੈ ਆਉਂਦੇ ਸੀ ਵੀ ਸ਼ਹਿਰੋਂ ਜਾ
ਹਾਂ,
ਰਗੋੜੀ ਜੈ ਰਗੋੜੀ ਰਗੋੜੀ।
ਕੇ। ਹੁਣ ਤਾਂ ਕਦੋਂ ਮਰਜ਼ੀ
ਹਾਂ,
ਇੱਕ ਮੈਂ ਉਹ ਮੂੰਗਫਲੀ ਸਿੱਟਤੀ।
ਚੀਜ਼ ਲੈ ਆ ਹਨਾ। ਹੱਸਣ ਵਾਲੀ ਕਿਉਂ
ਮੰਮੀ ਹੱਸਦੀ ਵੀ
ਚੱਲ ਠੀਕ।
ਇੱਕਦਮ
ਵਾਲਾ ਹੁੰਦੀ ਹੈ ਜਾਂ ਜ਼ੋਰ ਜਿਹਾ ਵਾਲਾ ਲੱਗਦਾ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਦੇ ਵੀ ਕੰਮ
ਆਸ ਆਸ ਤਾਂ ਕਿਸੇ ਮਰਜ਼ੀ ਗੱਲ ਤੇ ਪੈ ਜਾਓ, ਹੱਸਣਾ ਹੀ ਹੋਊ।
ਜੋਨੀ ਬਾਬਾ ਹੁੰਦਾ ਨਾ,
ਬਥੇਰਾ ਕੇ ਭਾਸ਼ਣੀ ਦੇਈ ਗਈ ਹੈਗੀ ਆਈ
ਹੱਸਣੇ ਹੋਏ।
ਹਾਂ
ਪਾਲੇ ਨੇ ਸਾਡੇ ਨਾਲ ਖੇਡੀ, ਤੁਸੀਂ ਬਲੌਗ ਬਣਾਏ।
ਹਾਂ, ਤੁਸੀਂ ਤੁਸੀਂ ਕੱਲੇ ਕੰਮ, ਤੁਹਾਡਾ ਕੱਲੇ ਕੰਮ ਨਹੀਂ ਲੋਟ ਆਉਂਦੇ।
ਹਾਂ, ਤੁਸੀਂ
ਇਹ ਬਲੌਗ ਬਣਾ।
ਸਾਡੇ ਨਾਲ ਭੂਆ ਨਾਲੇ ਖੇਡਦੀ ਐ, ਨਾਲੇ ਭੱਜਦੀ ਕੰਮ ਕਰੀ ਗਈ।
ਅਸੀਂ ਚਿੜੀ ਚਿੜੀ ਉੱਡ ਕਾਂ ਉੱਡ ਖੇਡਣਾ ਤਾਂ ਨਾਲੇ ਇੰਗਣ ਮਿੰਗਣ ਖੇਡੇ।
ਇੰਗਣ ਮਿੰਗਣ ਤਲੀ ਤਲਿੰਗਣ
ਨਹੀਂ, ਮੂੰਗਫਲੀਆਂ ਲਿਆਏ ਸੀ, ਕਿੱਧਰ ਗਈਆਂ ਉਹ?
ਅਸੀਂ ਤਾਂ ਬਹੁਤ ਖੇਡੇ ਕੱਲ।
ਆ ਗਏ ਉਹਦਾ
ਖਾ ਗਏ ਇਹ, ਹੋਰ ਲਿਆਵਾਂ, ਲੈ ਆਉਣੇ ਆ ਫਿਰ
ਹੋਰ ਲਿਆ ਫਿਰ।
ਅੱਜ ਵੀ ਗਈਆਂ ਸੀ ਖੇਡਣ ਮੇਰੇ ਨਾਲ। ਮੈਂ ਕਿਹਾ ਅੱਜ ਤਾਂ ਮੇਰੀ ਭੂਤਨੀ ਭੁੱਲੀ ਪਈ, ਅੱਜ ਨਹੀਂ ਮੈਂ ਤਾਂ ਖੇਡਿਆ, ਕੱਲ ਨੂੰ ਖੇਡਾਂਗੇ।
ਆ ਪਈਆਂ ਦਾ ਤੇਰੇ ਮਗਰ ਸਾਲਾ।
ਮੈਂ
ਕੱਲੀਆਂ ਰਿਉੜੀਆਂ ਰਹਿ ਗਈਆਂ।
ਲੈ ਜਾ।
ਮੂੰਗਫਲੀਆਂ ਹੀ ਪਈਆਂ
ਅੱਜ ਬਾਹਲੇ
ਲਿਆਉਣੇ ਆ।
ਵਿੱਚ।
ਕੰਮ ਸੀ ਅੱਜ ਤਾਂ ਕੰਬਲ ਕੁੰਬਲ।
ਹੂੰ
ਲਓ ਜੀ, ਆਸੇ ਪਾਸੇ ਦੇਖੋ, ਖਾ ਖਾ ਮੂੰਗਫਲੀਆਂ। ਲਿਆ ਮੰਮੀ, ਮੈਨੂੰ ਵੀ ਦੇ ਮੁੱਠੀ। ਮੁੰਡੇ ਆਵਾਜ਼ ਘੱਟ ਆ। ਹੋਰ ਸੁਣਾ ਪਾਲੇ ਕੋਈ ਗੱਲਬਾਤ?
ਅੱਜ ਹੀ ਖਾ ਲਾਂ ਮੈਂ, ਅੱਜ ਹੀ ਮੈਂ ਖਾ ਵਿਹਲੇ ਹੋ ਕੇ ਖਾ ਲਾਂ।
ਇਹ ਮੂੰਗਫਲੀਆਂ ਹਨਾ ਉਹ ਹੁੰਦੀਆਂ
ਨਹੀਂ, ਮੂੰਗਫਲੀਆਂ ਮੈਂ ਤਾਂ ਖਾਧੀਆਂ ਹੀ ਜਾਂਦੀਆਂ।
ਬਸ ਅੱਜ ਤੋਂ ਬਾਅਦ ਨਹੀਂ ਸਵਾਦ ਲੱਗਦਾ।
ਦੀਵਾਲੀ ਲੋਹੜੀ ਤੱਕ ਹੀ। ਮਾੜੇ ਫੜੀ ਹੁਣ, ਲੋਹੜੀ ਤੱਕ ਹੀ ਉਹ ਲੱਗਦੀਆਂ, ਇਹ ਬਾਅਦ ਨਹੀਂ ਸਵਾਦ ਲੱਗਣੀਆਂ।
ਅੱਜ
ਬੋਲ
ਜੇ ਵਿਹਲੇ ਹੋ ਕੇ ਖਾਵਾਂਗੇ ਤਾਂ ਫਿਰ ਸਵਾਦ ਲੱਗਣਾ।
ਐ ਸਿੱਧਾ ਕਰ ਲਓ ਬੁਆ।
ਹੈ ਹੀ ਆ ਪੁੱਤ।
ਅੱਜ ਤੋਂ ਬਾਅਦ ਤਾਂ ਕੁਛ ਨਹੀਂ ਸਵਾਦ ਲੱਗਣਾ, ਨਾ ਮੂੰਗਫਲੀ ਨਾ ਰਿਉੜੀ ਨਾ ਗੱਚਕ।
ਹੂੰ, ਪਿਛਲੀ ਵਾਰ ਧੁੰਦ ਪੈਣ ਲੱਗ ਗਈ ਸੀ ਲੋਹੜੀ ਵਾਲੇ ਦਿਨ ਇਸ ਵੇਲੇ।
ਪਿਛਲੀ ਵਾਰ ਤਾਂ ਲੋਹੜੀ ਤੋਂ ਪਹਿਲਾਂ ਹੀ ਧੁੰਦ ਪੈਂਦੀ ਸੀਗੀ,
ਹੂੰ,
ਉਦੋਂ ਆਪਾਂ ਉੱਥੇ ਪਾਈ ਸੀ ਲੋਹੜੀ ਹਨਾ,
ਐਤਕੀ ਤਾਂ ਠੰਡ ਦਾ ਕੋਈ ਹੈ ਨਹੀਂ।
ਸੜਕ ਤੇ।
ਪਰਲੇ ਆਪਦੇ ਥਾਂ 'ਚ ਹੀ ਪਾਈ ਸੀ।
ਹੂੰ
ਹੂੰ
ਉਹ ਤਾਂ ਆਪਾਂ ਸੁਰਿੰਦਰ ਨੂੰ ਵੀ ਸੱਦ ਲਿਆ ਸੀ।
ਹੂੰ
ਏ
ਲੈ ਬਰਾਬੂ
ਰੋਪੂ ਸੁਖਜਿੰਦਰ ਇਹ
ਬਸ ਬਈ ਬਸ ਬਸ।
ਅੱਜ ਪਿੱਸੀ ਪਈ ਆ, ਕੱਲ ਆਪਣੇ ਘਰੇ ਕਿੰਨੀ ਚੌੜ ਕਰੀ ਗਈ ਆ ਭੁੱਲ ਗਈ।
ਜਦੋਂ ਇਹ ਕਹਿੰਦੇ ਨੇ ਰੋਪੂ ਉਹਦੇ,
ਹਾਂ, ਤੁਹਾਡੇ ਘਰੇ ਹੀ ਰੋਂਦੀ ਆ। ਉਧਰ ਸੁਖਜਿੰਦਰ ਇਹਨੂੰ ਕਿੰਨੀ ਚੌੜ ਕਰੀ ਆ, ਮੇਰੇ ਕੋਲ ਗੁੱਤਾਂ ਖਿੱਚ ਦਿੰਦਾ, ਜਮਾ ਨੀ ਰੋਂਦੀ।
ਹੂੰ
ਜੇ ਫਿੱਸ ਜੇ ਤਾਂ ਊਈਂ ਫਿੱਸ ਜਾਂਦੀ ਹੈ, ਜੇ ਨਾ ਰੋਵੇ ਤਾਂ ਨਾ ਰੋਵੇ।
ਇੱਕ ਤੁਸੀਂ ਵੀ ਰੌਲਾ ਪਾ ਦਿੰਦੇ ਹੋ।
ਨਹੀਂ, ਇਹ ਊਈਂ ਹੈ।
ਸਾਨੂੰ ਆਏ ਆ ਯਾਰ ਕਹਿੰਦਾ ਇਹ ਛੇਤੀ ਵਿਰਦੀ
ਧੱਕਾ ਜਿਹਾ ਕਰ।
ਧੂਆਂ।
ਨਹੀਂ, ਟੋਸ ਟੋਸ ਹੀ ਕਰੀ ਜਾਂਦੀ ਰਹਿੰਦੀ ਹੈ।
ਹੂੰ, ਫਿਰ ਇਹ ਬਿਰਦੀ ਵੀ ਤੁਹਾਡੇ ਤੋਂ ਹੀ ਹੈ, ਹੋਰ ਕਿਸੇ ਤੋਂ ਲੋੜ।
ਸਾਡੇ ਘਰੇ ਨਹੀਂ ਰੋਂਦੀ ਫਿਰ।
ਹਾਏ, ਸਾਰਾ ਧੂੰਆਂ ਮੇਰੇ ਕੰਨੀ ਆ ਗਿਆ।
ਸਾਡੇ ਘਰੇ ਅਸੀਂ ਕਿੰਨਾ ਕਹੀ ਅੱਗੇ ਨੂੰ ਕੁਛ।
ਥੋੜੀ ਸੜਕ ਬਣ ਗਈ ਸੱਚ?
ਹੂੰ, ਸੜਕ ਸਾਰੀ ਪੱਟ ਤੀ, ਖਲਿਆਰਤੀ।
ਬੱਜਰ ਸਿੱਟਤਾ, ਬੱਜਰ ਸਿੱਟਤੀ।
ਪੱਟ ਤੇ
ਨਜ਼ਰ ਪਾ ਗਈ।
ਹਾਂ, ਬੱਜਰ ਪਾ ਕੇ ਇੱਥੋਂ ਤੱਕ।
ਅਜੇ ਖੜਕਾ ਜਿਹਾ ਤਾਂ ਹੋਈ ਜਾਂਦਾ ਸੀ। ਮੰਮੀ ਬੱਸ ਕਰ, ਸਾਰੇ ਖਾਣ ਨੂੰ ਹਟ ਕੇ ਤੂੰ ਲਈ ਗਈ।
ਮੁੜ ਕੇ ਵੇਖ ਲੈ, ਤੇਜ਼ਾਬ ਵੇਖ ਲੈ ਤੇਰੇ ਬਣੂਗਾ।
ਜੂਆਂ ਹੀ ਮਾਰੀ ਜਾਊਗੀ।
ਮੂੰਗਫਲੀ ਗਰਮ ਹੁੰਦੀ ਆ।
ਹੈ ਹੀ ਨਹੀਂ ਹੁਣ ਚੱਜ ਦੀ।
ਗਰਮੀ ਆਈ ਜਾਂਦੀ ਮੈਨੂੰ ਤਾਂ ਵੇਖੀ ਬੈਠੇ ਨੂੰ ਹਏ।
क्या आपके बाल घुंघराले है? ਘੁੰਗਰਾਲੇ।
क्या आपके टूथपेस्ट में नमक है?
ਚੱਲੀ ਜਾਂਦੇ, ਜਿਹੜੀ ਚੀਜ਼ ਮੈਂ ਲਾ ਕੇ ਰੱਖੀ ਚੱਲੀ ਜਾਂਦੇ। ਦੱਸਤਾ ਤੈਨੂੰ ਮੈਂ, ਇੱਧਰ ਦੇਖ ਲੈ, ਮੈਡਮ ਕੋਲੇ ਜਾਊ ਸ਼ਿਕਾਇਤ।
ਮੰਮੀ ਨਹੀਂ ਦੇਖੇ।
ਮੈਂ ਤੈਨੂੰ ਦੱਸਤਾ।
ਅੱਜ ਤੂੰ ਮੈਨੂੰ ਦੇਖਣ ਨਹੀਂ ਦਿੱਤਾ।
ਨਹੀਂ ਦੇਖਣ ਦਿੰਦੀ ਮੈਂ ਫੋਨ।
ਤੇ ਮੈਂ ਕੱਲ ਕਿਹਾ ਹੀ ਸੀ ਵੀ ਫੋਨ ਵੇਖਿਆ ਹੀ ਨਾ ਕਰੋ।
ਨਾ, ਉਹ ਤਾਂ ਛੱਡ, ਮੰਨਣੀ ਨਹੀਂ ਗੱਲ।
ਜ਼ਿਆਦਾ ਹੀ ਵੇਂਦੀਆਂ ਗੱਲਾਂ।
ਕੱਲ ਵੀ ਫੋਨ ਹੀ ਵੇਖਦੀਆਂ ਸੀ, ਮੈਂ ਰੱਖ ਕੇ ਫੋਨ ਮੈਂ ਕਿਹਾ ਮੈਂ ਮੇਰਾ ਫੋਨ ਰੱਖੋ, ਮੇਰੇ ਫੋਨ ਤੇ ਪੰਜਾਹ ਪਰਸੈਂਟ ਦਾ ਮੈਸੇਜ ਆਇਆ ਪਿਆ।
ਪਹਿਲਾਂ ਵੀ ਹੁਣ ਮੈਂ ਅੱਗੇ ਕਹਿੰਦਾ ਵੀ ਜਵਾਕ ਨਾ ਵੀ ਹੁਣ ਪੇਪਰਾਂ ਦਾ ਫਿਕਰ ਕਰਦੇ ਜਵਾਕ ਵੀ ਅਸੀਂ ਕਿਤਾਬ ਚ ਜਮਾਂ ਕਿਤਾਬ ਨਹੀਂ ਚਾਹੀਦੀ, ਜਿਹੜਾ ਸਕੂਲ ਦਾ ਕੰਮ ਕਰ ਲਿਆ ਕਰ, ਮੁੜ ਕੇ ਕਿਤਾਬ ਹੀ ਨਹੀਂ ਚੱਕਦੇ।
ਚੱਕ, ਤੇਰੀ ਪੂਰੀ ਰੱਜਵੀਂ ਸ਼ਿਕਾਇਤ ਲੱਗ ਗਈ, ਮੈਡਮ ਕੋਲੇ ਜਾਊਗੀ ਤੇ ਮੈਡਮ ਬਲੌਗ ਦੇਖੂਗੀ ਦੇਖੂਗੀ। ਲੈ ਲੈ, ਫੋਨ ਤੇ ਨਾ ਮਾਰ, ਮੈਂ ਕੰਨ ਤੇ ਮਾਰੂੰਗੀ।
ਕੀ ਗੱਲ ਤਾਂ
ਤੂੰ ਤਾਂ ਸਾਢੇ ਛੇ ਘੰਟੇ ਦਾ ਵਰਕ ਹੈ।
ਸੱਤ ਵਜੇ ਵੀ, ਸੱਤ ਵਜੇ ਪਤਾ ਨਹੀਂ ਪੰਜ ਦਸ
ਕਿੱਥੇ
ਸਾਢੇ ਛੇ,
ਮਿੰਟ ਹੋਏ ਪਏ।
ਮੈਂ ਸਾਢੇ ਪੰਜ ਕੱਢਦੇ, ਕਿਤੇ ਸਾਢੇ ਛੇ।
ਸੱਤ ਵਜੇ ਤੋਂ ਉੱਠੀ
ਸੱਤ ਵੱਜ ਕੇ ਪੰਜ ਸੈਕਿੰਡ ਨਹੀਂ ਦਸ ਮਿੰਟ ਹੋਏ ਸੀ, ਮੈਨੂੰ ਉਹਦੀ ਉੱਠ ਖੜੋ ਮੈਂ ਪਈ ਰਹਿ ਕੁਛ ਨਹੀਂ।
ਪਤਾ ਕੀ ਬੋਲਦੇ ਆ ਇਹ ਹੈ? ਪਹਿਲੇ ਜਦੋਂ ਮੈਂ ਕਿਹਾ ਵੀ ਉੱਠ ਖੜੋ, ਹੁਣ ਤਾਂ ਸੱਤ ਵੱਜ ਗਏ ਤੇ ਧਾਰਾਂ ਕੱਢਦੇ ਨੂੰ ਅੱਠ ਵੱਜ ਜਾਣਗੇ, ਕਹਿੰਦਾ ਉਹ ਸਾਰੀ ਰਾਤ ਮੀਂਹ ਪਈ ਗਿਆ।
ਨਾ।
ਤੇ ਤੂੰ ਕਿਹੜਾ ਮੀਂਹ ਲੈ ਕੇ, ਮੀਂਹ ਤੂੰ ਤਾਂ ਨਹੀਂ ਪਾਉਂਦਾ ਸੀ, ਤਾਂ ਰੱਬ ਪਾਉਂਦਾ ਸੀ।
ਭਾਈ ਲੈ ਵੀ ਮੀਂਹ ਰਾਤ ਨੂੰ ਪਈ ਗਿਆ। ਹਾਂ, ਵੀ ਤੁਸੀਂ ਤਾਂ ਨਹੀਂ ਮੀਂਹ ਪਾਏ ਜਾਂ ਥੱਕੇ ਹੋਵੋਗੇ ਤੁਸੀਂ ਮੀਂਹ ਪਏ, ਸਾਰੀ ਰਾਤ ਕਹਿੰਦਾ ਮੀਂਹ ਪਈ ਗਿਆ।
ਅਸੀਂ ਸਾਰੀ ਰਾਤ ਮੀਂਹ ਪਈ ਗਿਆ, ਮੀਂਹ ਤਾਂ ਰੱਬ ਨੇ ਪਾਇਆ, ਤੂੰ ਕਿਹੜਾ ਸੀ ਰੱਬ ਦੀ ਸਹਾਇਤਾ ਕਰਨ ਲੱਗਿਆ, ਬਾਲਟੀਆਂ ਭਰ ਭਰ ਫੜਾਉਂਦਾ ਸੀ।
ਮੈਂ ਕਿਹਾ ਜਾ ਓਏ। ਹਾਂ, ਸਹੀ ਗੱਲ ਆ ਵੀ ਜਿਵੇਂ ਥੱਕਿਆ ਹੁੰਦਾ ਹੈਗਾ ਮੀਂਹ ਪਾਉਂਦਾ, ਕਹਿੰਦਾ ਉਹ ਸਾਰੀ ਰਾਤ ਮੀਂਹ ਪੈ ਗਿਆ, ਕੁਛ ਨਹੀਂ ਹੁੰਦਾ, ਖੜ ਜਾ ਹੋਰ।
ਜਿਵੇਂ ਉਹ ਨੀ ਬਾਬੇ ਦੇ ਚੇਲੇ ਪਾਉਂਦੇ ਹੁੰਦੇ ਆ ਰਾਤ ਨੂੰ ਕਿ ਮੀਂਹ ਪਾਣੀ ਛਿੜਕਿਆ ਅਗਲੇ ਦੇ ਖੇਤ 'ਚ।
ਹੂੰ।
ਅਗਲੇ ਦਾ ਕਹਿੰਦਾ, ਬਾਬਾ ਜੀ ਅਸੀਂ ਤਾਂ ਥੱਕੇ ਪਏ ਆ, ਹੁਣ ਹਿਸਾਬ ਨਾਲ ਕੋਈ ਵਚਨ ਕਰਿਓ ਉਹਦਾ।
ਤੇ ਗਾਂਗਾਂ ਕੋਲੇ ਜਦੋਂ ਨੂੰ ਮੈਂ ਆਈ ਤੇ ਗਾਂਗਾਂ ਦੀਆਂ ਵੀ ਐ ਚੜਾ ਰੱਖੀਆਂ ਸੀਗੀਆਂ ਖੁਰਨੀਆਂ ਐ ਪੱਠਿਆਂ ਨਾਲ, ਤੇ ਉਹ ਵੀ ਕੁਸਕੀਆਂ ਨੀ ਸਾਰੀ ਰਾਤ।
ਸਾਡੀ ਤਾਂ ਮੱਝ ਐ ਹੱਥ ਹੈ ਸਾਡੀ ਮੱਝ ਤਾਂ ਜੇ ਦਸ ਮਿੰਟ ਐ ਲੇਟ ਧਾਰ ਚੋਣੇ ਤਾਂ ਮੱਚ ਕੇ ਚ ਦੁੱਧ ਚਵਾਉਂਦੀ ਹੈ ਤੇ ਫਿਰ ਗੋ- ਖੁਸ਼ ਨਹੀਂ ਹੁੰਦੀ ਗੀ, ਫਿਰ ਲੱਤ ਮਾਰਦੀ ਹੈ ਅੱਧਾ ਚਵਾ ਕੇ।
ਕਿਉਂ ਓਏ, ਕੀ ਕਰੀ ਜਾਂਦੇ ਆ?
ਪੱਠਿਆਂ ਦੀ ਕਾਹਲ ਕਰਦੀ ਹੈ ਨਾ, ਫਿਰ ਉਹਨੂੰ ਪੱਠੇ ਮਗਰੋਂ ਮਿਲਣੇ ਹੁੰਦੇ ਆ ਦੁੱਧ ਚਵਾ ਕੇ।
ਸਾਡੇ ਤੁਹਾਡੇ ਨੇ ਜਮਾਂ ਡੱਟ ਤੇ ਖੋਲਣੀਆਂ ਤੜਕੇ ਤੱਕ ਕੁਛ ਨਹੀਂ।
ਹਾਂ, ਤੇ ਤੜਕੇ ਤੱਕ ਕੁਸਕੀਆਂ ਨੀ ਗਾਂਗਾਂ।
ਮੈਂ ਫਿਰ ਕੁਛ ਕਈਆਂ ਵੀ ਨਹੀਂ ਫਿਰ, ਕੁਛ ਕਈਆਂ ਵੀ ਨਹੀਂ ਫਿਰ।
ਨੀਰਾ ਤਾਂ ਸਾਡੇ ਵੀ ਹੁਣ ਰਾਤ ਨੂੰ ਮੂਹਰੇ ਹੁੰਦਾ ਹੀ ਆ।
ਜਦੋਂ ਮੈਂ ਪਾਉਣ ਲੱਗੀ ਆ ਕੇ।
ਗੱਲ ਕਰ ਪਸ਼ੂਆਂ ਨੂੰ ਐ ਹੁੰਦਾ ਵੀ ਜਿਹੜਾ ਸੱਜਰਾ ਦਾਣਾ ਉੱਤੇ ਪੈਣਾ, ਦਾਣੇ
ਹੂੰ
ਹਾਂ, ਜਿਹੜਾ ਦਾਣਾ ਭੁਗਦੇ ਆ ਆਪਾਂ ਉੱਤੇ।
ਦੀ ਤਾਂ ਹੈਗੀ ਆ ਝਾਕ। ਨੀਰਾ ਤਾਂ ਹੁਣ ਸਾਡੇ ਵੀ, ਮੈਂ ਤਾਂ ਅੰਦਰ ਸੁੱਟ ਦਿੰਦੀ ਹੁੰਦੀ ਟੋਕਰਾ।
ਮੈਂ ਥੋੜਾ ਪਾਇਆ ਸਿਰਫ।
ਸਾਡੀਆਂ ਗਾਈਆਂ ਚਾਰ ਤੋਂ ਬਿਨਾਂ ਹਰਾ ਵੀ ਨਹੀਂ ਖਾਂਦੀਆਂ। ਲੈ ਐਡਾ ਵਧੀਆ ਹਰਾ ਹਨਾ, ਤੂੜੀ ਚ ਲਾ ਦਿੰਦੇ ਆ ਨਾ, ਤੇ ਜੇ ਚਾਰ ਨਾ ਪੈ ਗਏ ਤਾਂ ਖਾਂਦੀਆਂ ਨਹੀਂ।
ਸਾਡੀ ਸਾਡੀ ਮੱਝ ਨੂੰ ਦੋ ਕੁ ਦਿਨ ਮੈਂ ਚਾਰ ਪਾਇਆ ਨਾ ਇੱਧਰੋਂ ਲੈ ਕੇ ਗਈ ਤੇ ਅੱਧਾ ਕਿੱਲੋ ਦੁੱਧ ਵੱਧ ਗਈ ਚਾਰ ਨਾਲ।
ਹਾਂ
ਕਿਉਂ ਦਾਣਾ ਤਾਂ ਪੈਂਦੇ ਪੈਂਦਾ ਉੱਤੇ ਚਾਰ ਪੈ ਜਾਂਦਾ
ਹਾਂ, ਚਾਰ
ਹਾਂ
ਸੀ ਤੇ ਨਾਲੇ ਸਾਰੀ ਖੁਰਨੀ ਚੱਟ ਦਿੰਦੀ ਆ ਦਾਣੇ ਨੂੰ।
ਹੂੰ
ਚਾਰ ਸਵਾਦ ਬਣ ਜਾਂਦਾ ਨਾ।
ਮੈਂ ਇਹਨੂੰ ਆਖਿਆ ਮੈਂ ਗਾਂ ਨੂੰ ਲੈ ਲਿਆ ਕਰ ਵੀ ਆਪਣੀ ਮੱਝ ਖਾਂਦੀ ਆ।
ਉਹ ਕੀ ਕਰੀ ਜਾਂਦੇ?
ਲੈ ਲੈ ਕਿ ਮੈਂ ਤੈਨੂੰ ਕਿਹਾ, ਮੈਂ ਕਿੱਲਾ ਬੀਜ ਲਿਆ ਕਰ, ਕਿੱਡੀ ਗੱਲ ਹੈ।
ਸਾਡੇ ਪੈਂਦਾ ਨੀ ਘਰੇ ਚਾਰ।
ਘਰੇ ਨਹੀਂ ਲੋਟ ਆਉਂਦਾ, ਮੁਸਕ ਆਉਂਦਾ।
ਘਰੇ ਕਿੱਥੇ ਚਾਰ ਲੋਟ ਆਉਂਦਾ?
ਹੂੰ
ਨਹੀਂ, ਘਰੇ ਨਹੀਂ ਲੋਟ ਆਉਂਦਾ ਚਾਰ।
ਥਾਂ ਕਿੱਥੇ ਆ ਨਾਲੇ ਘਰੇ?
ਕੋਟ ਲਿਆਂਦਾ ਥਾਂ।
ਚਾਰ ਹੁਣ ਖੁੱਲਾ ਥਾਂ ਚਾਹੀਦਾ।
ਉਹਨਾਂ ਦਾ ਫਿਰ ਦੂਰ ਰਹਿ ਜਾਂਦਾ ਗਾ, ਹੁਣ ਸਾਡੇ ਤਾਂ ਚੌਂਤਰੇ ਤੇ ਆ ਜੂ ਜਮਾ ਬੈਠਣ ਨੂੰ ਉੱਥੇ ਮੁਸਕ ਜਿਹਾ ਚੜੀ ਜਾਏਗਾ।
ਉਹ ਗੱਠਾਂ ਜਿਹੀਆਂ ਲਿਆਵੇ, ਉਹਨਾਂ ਮਹਿੰਗਾ ਪੈ ਜਾਂਦਾ। ਪਤਾ ਕਿੰਨੇ ਪੈਸੇ ਲੱਗੇ ਆ ਸਾਡੇ ਚਾਰ ਪਾਉਣ ਤੇ?
ਗੱਠਾਂ ਪੰਜ ਸੌ ਦਾ ਕੁਆਂਟਲ ਮਿਲ ਜਾਂਦਾ ਉਹ ਗੱਠਾਂ ਵਾਲਾ।
ਹਾਂ।
ਉਹ ਉਹੋ ਜਿਹੀ ਗੱਲ ਨਹੀਂ ਹੁੰਦੀ। ਉਹ ਪਤਾ ਕਿਹੜਾ ਹੁੰਦਾ? ਉਹ ਜਿਹੜੀਆਂ ਛੱਲੀਆਂ ਤੋੜੀਆਂ ਹੁੰਦੀਆਂ, ਕੱਲੀ ਊਂ ਮੱਕੀ ਹੁੰਦੀ ਹੈ, ਉਹਦਾ ਹੁੰਦਾ ਉਹ।
ਸਾਡੇ ਵਾਲਾ ਦੇਖੀ ਫੋਨ ਲਾਈ ਜਾਂਦਾ ਉਹੀ ਬਿਨਾਂ ਗੱਲ ਤੋਂ। ਨਹੀਂ ਬਣਦਾ ਤੁਹਾਡਾ ਬਲੌਗ, ਆ ਜਾਓ। ਆ ਬੈਠਾ ਗਾ। ਕੀ ਹੈਗਾ? ਕੱਲ ਨੂੰ ਅਸੀਂ ਇਹ ਤੋਂ ਲੈਣੀ ਆ ਪਾਰਟੀ। ਉਹ ਜੇ ਪਾਰਟੀ ਦਊਗਾ ਤਾਂ
ਆਪਣੇ ਅਮਰੂਦ
ਹਾਂ, ਕੱਲ ਨੂੰ ਉਹਦਾ ਜਨਮ ਦਿਨ ਹੈ।
ਫੇਰ ਹੀ।
ਪਏ ਕਰ ਗਏ ਦੋ ਤਿੰਨ ਕੱਚੇ ਲਿਆਂਦੇ ਸੀ, ਪਏ ਕਰ ਗਏ ਉਦੋਂ ਦੇ
ਹਾਂ,
ਅਮਰੂਦ।
ਸਾਨੂੰ ਖਵਾਉਂਦੀ ਨਾ ਕਰਦੇ ਕਿ ਕੀ ਕਰਦੇ ਹੋ?
ਉਦੋਂ ਦੇ। ਤੂੰ ਤੂੰ ਘਰੇ ਆ ਜਾ, ਤੂੰ ਤਾਂ ਆਉਂਦੀ ਤਾਂ ਹੈ ਨਹੀਂ।
ਆਏ ਤਾਂ ਸੀਗੇ ਅਸੀਂ ਉਸ ਦਿਨ, ਕਿ ਨਹੀਂ ਆਏ? ਉਸ ਦਿਨ ਹੈ ਨਹੀਂ ਸੀ।
ਉਹ ਅਮਰੂਦ ਲਿਆਂਦੇ ਤੋਂ ਬਾਅਦ ਤਾਂ ਤੂੰ ਆਈ ਨਹੀਂ, ਤੂੰ ਤਾਂ
ਹੂੰ
ਫਿਰ ਮੈਨੂੰ ਫੋਨ ਕਰ ਦਿੰਦੀ ਨਾ ਵੀ ਅਮਰੂਦ ਲੈ ਕੇ ਆਏ, ਫਿਰ ਮੈਂ ਨਾ ਆਉਂਦੀ ਤਾਂ ਤੂੰ ਕਹਿੰਦੀ ਮੈਨੂੰ।
ਗੁਰਪ੍ਰੀਤ ਨਾਲ ਗਈ ਸੀ ਉਦੋਂ ਦੀ।
ਗੁਰਪ੍ਰੀਤ ਨਾਲ ਕਿਉਂ ਉਹ ਤੋਂ ਬਾਅਦ ਆਈ ਜਿੱਥੇ ਤੂੰ ਉਹ ਕਰੀ ਬੈਠੀ ਸੀ?
ਹਾਂ, ਉਹ ਉਹ ਤਾਂ
ਹਾਂ, ਜਿੱਦੇ ਖੋਆ ਕੱਢਦੇ ਸੀ।
ਹਾਂ,
ਸੀਗੇ ਤੂੰ ਰਸੋਈ ਚ ਤਾਂ ਤੁਸੀਂ ਵੜਿਆ, ਤੁਹਾਨੂੰ ਪਤਾ ਹੀ ਨੀ ਲੱਗਿਆ।
ਹਾਏ, ਮੈਂ ਰਸੋਈ 'ਚ ਨਹੀਂ ਗਈ।
ਫਿਰ ਆਏ ਨਹੀਂ ਨਾ ਪਤਾ ਲੱਗਾ।
ਤੂੰ ਨਹੀਂ ਗਈ, ਇਹ ਗਈਆਂ ਸੀ, ਇਹਨਾਂ ਨੂੰ ਪਤਾ ਨੀ ਲੱਗਾ, ਮੇਰੇ ਯਾਦ ਹੀ ਨਹੀਂ ਆਈ।
ਲਓ ਜੀ, ਸਵੇਰ ਸਾਡੇ ਜਾਣ ਦੀ ਬਣ ਗਈ ਹੈ ਪਲੈਨਿੰਗ ਤੇ ਗੁਰਦੁਆਰਾ ਸਾਹਿਬ ਪਹਿਲਾਂ ਜਾਵਾਂਗੇ ਆਪਣੇ ਇੱਥੇ ਮੱਥਾ ਟੇਕਣ, ਫਿਰ ਜਾਵਾਂਗੇ ਆਪਾਂ ਮੇਲੇ ਤੇ, ਮਾਘੀ
ਹੂੰ ਹੂੰ ਇਹ ਕੀ ਹੈ?
ਹਾਂ, ਕੀ ਆ?
ਦੇ ਮੇਲੇ ਤੇ। ਹੁਣ ਕੀ ਕਰਾਉਣਾ,
ਅਮਰੂਦ
ਇਹ ਮਿਕਸ
ਪਸ਼ੂ
ਅਮਰੂਦ
ਕਰਨਾ ਸੀ।
ਪਸ਼ੂ ਉੱਠ ਖੜਨਗੇ। ਨਹੀਂ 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 ਕੁੜੀਏ, ਪਸ਼ੂ ਉੱਠ ਖੜਨਗੇ।
ਪ- ਪਸ਼ੂ ਉੱਠ ਖੜਨਗੇ, ਫਿਰ ਡਰ ਜਾਣਗੇ।
ਹੁਣ ਨਹੀਂ ਪਸ਼ੂ ਸੁੱਤੇ ਦਿਨੇ ਦਿਨੇ ਦਿਨੇ।
ਚਾਚੂ ਨੇ ਆਪ ਚਾਚੂ ਨੇ ਕਿਹਾ।
ਮੈਨੂੰ ਬਸ ਉੱਠ ਖੜਨ ਅੰਦਰ।
ਕੋਈ ਨਹੀਂ, ਤੇ ਇੱਕ ਇਹ ਕੱਲ ਨੂੰ ਹੈਗਾ ਬ- ਮਿੱਤਰਾ ਤੇਰਾ ਬਰਥਡੇ ਤੇ ਪਾਰਟੀ ਦੱਸ ਕਿੱਥੇ ਕਰੇਗਾ?
ਹਾਂ, ਸਨੈਕਰਸ ਵਾਲਿਆਂ ਦੇ ਚੱਲਾਂਗੇ, ਇਹਨਾਂ ਦੇ ਗਈ ਨਹੀਂ ਹੈਗੀ।
ਹੂੰ ਓਏ, ਪਾਰਟੀ ਕਿੱਥੇ ਕਰੇਗਾ?
ਹੂੰ। ਲੱਗੀ ਲੰਗਰ ਚ।
ਲੱਕੀ ਜੰਗਲ ਲੰਗਰ ਚ
ਲੰਗਰ ਤੇ ਤੁਹਾਨੂੰ ਥਾਲ ਧਰ ਦੂਗਾ ਚਾਰ ਮੂਹਰੇ।
ਕਿ ਬਰਗਰ ਖਵਾਏਗਾ ਉੱਥੇ ਮੇਲੇ ਚ?
ਪਿਛਲੀ ਵਾਰ ਸਮੋਸੇ ਲਿਆ ਕੇ ਤਾਂ ਦਿੱਤੇ ਸੀ ਤੁਹਾਨੂੰ ਇਹਨੇ।
ਹਾਂ, ਪਿਛਲੀ ਵਾਰ ਲਿਆ ਕੇ ਉਧਰੋਂ ਤਾਂ ਆਪਾਂ ਗੁਰਦੁਆਰਾ ਸਾਹਿਬ ਤੋਂ ਆਏ ਸੀ ਤੇ ਉਧਰੋਂ ਸਮੋਸੇ ਲੈ ਕੇ ਆਏ ਸੀ ਇਹ।
ਹਾਂ, ਨਹੀਂ ਫਿਰ ਪਾਰਟੀ ਤਾਂ ਕੀਤੀ ਸੀ।
ਹੂੰ
ਹਾਂ, ਕੀਤੀ ਸੀ।
ਉਹ ਤਾਂ ਢਿੱਡ ਤਾਂ ਆਪਾਂ ਭਰ ਕੇ ਆ ਗਏ, ਫਿਰ ਆਪਣੀ ਗਲਤੀ ਹੈ।
ਹੂੰ,
ਐਤਕੀ ਵੀ ਕਰੂਗਾ ਇਹ ਪਾਰਟੀ ਦਾ।
ਇਹਦੀ ਪਾਰਟੀ, ਇਹਦਾ ਬਰਥਡੇ ਹੀ ਉਹਦੇ ਹੁੰਦਾ ਜਦੋਂ ਢਿੱਡ ਭਰਿਆ ਹੁੰਦਾ।
ਸਹੀ ਗੱਲ ਆ।
ਵੈਸੇ ਉਦੋਂ ਨਹੀਂ ਲੋਹੜੀ, ਮਾਘੀ ਸੀਗੀ ਜਿਹੜਾ ਜਦੋਂ ਇਹ ਹੋਇਆ ਉਸ ਦਿਨ ਮਾਘੀ।
ਹੁਣ ਡੇਲੀ ਮਾਘੀ ਵਾਲੇ ਦਿਨ ਆ ਜਾਂਦਾ।
ਕਿਉਂ?
ਇਹ ਕਿਵੇਂ?
ਉਦੋਂ ਬਾਰਾਂ ਤਰੀਕ ਦੀ ਲੋਹੜੀ ਸੀ, ਤੇਰਾਂ ਦੀ ਮਾਘੀ ਸੀ, ਪਤਾ ਨਹੀਂ ਉਦੋਂ।
ਇਹ ਕੀ ਗੱਲ ਆ ਬਈ, ਲੋਹੜੀ
ਲੋਹੜੀ ਤਾਂ ਤੇਰਾਂ ਦੀ ਹੁੰਦੀ ਹੈ।
ਨਹੀਂ, ਇਸ ਸਾਲ ਬਾਰਾਂ ਦੀ ਆਈ ਹੈ ਤੇ ਮਾਘੀ ਤੇ ਮਾਘੀ ਵਾਲੇ ਦਿਨ ਤਾਂ ਮੈਂ ਕਿਹਾ ਸੀ ਨਾ ਤੇ ਤੇ ਦੂਜੇ ਦਿਨ ਹੋਇਆ ਇਹ।
ਤੇਰਾਂ ਦੀ ਹੁੰਦੀ ਹੈ।
ਮਾਘੀ ਵਾਲੇ ਦਿਨ ਤਾਂ ਸਾਰੇ ਹੀ ਘਰੇ ਸੀ ਆਪਾਂ ਉਹਦੇ। ਬੇਬੇ ਸਾਡੇ ਘਰੇ ਜਾ ਕੇ ਹੀ ਹੱਥ ਨੇ ਜੇ ਤੇ ਅਸੀਂ ਖੀਰ ਖਾ ਕੇ ਹਟੇ।
ਓਏ, ਪੁੱਠੇ ਦਿਨ ਦਾ ਜੰਮਿਆ।
ਕਿਵੇਂ ਤੂੰ ਅਮਨ ਦਾ ਅੱਖਾਂ ਚ?
ਜਿੰਨਾ ਚਿਰ ਪੜ੍ਹੇ
ਸਮਰੀਤ, ਸਮਰੀਤ। ਲਓ ਜੀ, ਆਸੇ ਪਾਸੇ ਹੋ ਗਏ ਸੁੰਨੇ ਸਾਰੇ, ਚੱਕ ਕੇ ਫੱਟੀਆਂ ਪੀੜੀਆਂ ਨੂੰ ਚੱਲੇ ਆ ਅੰਦਰ। ਟਾਈਮ ਹੋ ਗਿਆ ਸਾਢੇ ਨੌ ਦਾ, ਸਾਢੇ ਨੌ ਹੋ ਗਏ। ਪਹਿਲਾਂ ਤਾਂ ਵੀ ਆਪਦਾ ਧਾਰਾਂ ਵਾਲੀਆਂ ਫੱਟੀਆਂ ਪੀੜੀਆਂ ਉੱਧਰ ਰੱਖ ਕੇ ਆ ਗਏ। ਗਾਂਗਾ ਕਹਿੰਦੇ ਹੁਣ ਅੱਜ ਕਿਵੇਂ ਇਹਨਾਂ ਨੇ ਰੌਣਕਾਂ ਲਾ ਰੱਖੀਆਂ। ਚਲੋ ਗਏ ਸਾਰੇ ਅੰਦਰ ਨੂੰ। ਏਦਾਂ ਦੀ ਰੱਬ ਖੁਸ਼ੀਆਂ ਭਰੀ ਲੋਹੜੀ ਲੈ ਕੇ ਆਵੇ ਤੇ ਏਦਾਂ ਹੀ ਸਾਰੇ ਹੱਸਦੇ ਖੇਡਦੇ ਰਹਿਣ ਤੇ ਮੇਲੇ ਇੰਜੋਏ ਕਰਨ। ਪਲੀਜ਼ ਹੈਲਪ ਕਰੋਗੇ?
ਹਾਂਜੀ।
ਆਹ ਵਾਲੇ ਰ- ਲੈ ਜਾਓ ਉੱਧਰ ਚੱਕ ਕੇ।
ਕੀ ਪਾਥੀਆਂ?
ਹਾਂ, ਤੇ ਆ ਮੈਂ ਬ- ਚੱਕਦੀ ਆ ਮੰਜਾ। ਹਾਏ, ਕਿੰਨੀ ਤਰੇਲ ਪਈ ਪਈ ਐ।
ਤੇ ਹੋਰ।
ਆਹ ਸਟਾਲ ਜੋ ਸਾਰਾ ਗਿੱਲਾ ਗਿੱਲਾ ਹੋਇਆ ਪਿਆ। ਹੁਣ ਜਦੋਂ ਫਿਰ ਸਾਰਾ ਉਹ ਹੋ ਗਿਆ ਤਾਂ ਕਰਕੇ। ਚਲੋ ਜੀ, ਦੁੱਧ ਗਰਮ ਕਰ ਗਏ। ਕੀ ਟਾਈਮ ਹੋ ਗਿਆ? ਸਾਢੇ ਨੌ ਹੀ ਹੋਇਆ।